ਕਿਉਂਕਿ ਕਿਸੇ ਦਾ ਕੋਈ ਖਾਲੀ ਨਹੀਂ ਜਾਊਗਾ। ਇਹ ਗਰੰਟੀ ਹੈ ਇਸ ਚੀਜ਼ ਦੀ ਵੀ ਕਿਸੇ ਦਾ ਕੋਈ ਸਕ੍ਰੈਚ ਹੈ ਜਿਹੜਾ ਉਹ ਖਾਲੀ ਨਹੀਂ ਜਾਊਗਾ।
ਖਾਲੀ ਨਹੀਂ ਜਾਊਗਾ। ਆ ਤਾਂ ਸਿੱਧੇ 11,000 ਦੇ ਨਿਕਲ ਗਏ ਜੀ।
11,000 ਆ ਗਿਆ। ਮੰਨ ਲਓ ਬੈੱਡ ਕੋਈ 12,000 ਦਾ, ਸਿਰਫ ਉਹਨੇ 1000 ਰੁਪਿਆ ਦੇਣਾ।
1000 ਰੁਪਏ ਦੇਣਾ।
ਹਾਂਜੀ, ਨਾਲ ਉਹ 1000 ਤੋਂ ਬਾਅਦ ਹੀਟਰ ਵੀ ਲੈ ਗਿਆ, 1000 ਰੁਪਏ ਦਾ ਹੀਟਰ ਉਹਦੇ ਫ੍ਰੀ 'ਚ ਮਿਲ ਗਿਆ, ਬੈੱਡ ਹੀਟਰ ਵੀ ਮਿਲ ਗਿਆ, 11,000 ਵੀ ਮਿਲ ਗਿਆ।
ਹੂੰ। ਬੈੱਡ ਤਾਂ ਫ੍ਰੀ ਚ ਹੋ ਗਿਆ ਇਕੱਲੇ ਦੇ।
ਹਾਂਜੀ, ਨਾਲ ਇਹ ਜਿਹੜਾ ਹੈਗਾ ਗਿਫਟ ਮਿਲ ਗਿਆ ਸਕ੍ਰੈਚ ਦਾ।
ਹੂੰ।
Gold gold
ਕੀ ਆ ਜੀ? gold coin, ਜਿਹਨੂੰ ਸੋਨੇ ਦਾ ਸਿੱਕਾ।
gold coin ਨਿਕਲ ਗਏ।
ਹਾਂਜੀ ਹਾਂ, ਇਹ ਸੋਨੇ ਦਾ ਸਿੱਕਾ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਫ੍ਰੀ 'ਚ ਮਿਲਣਾ ਹੈ।
ਹੂੰ। ਹੂੰ।
ਇਹ ਸੋਨੇ ਦਾ ਸਿੱਕਾ ਫ੍ਰੀ 'ਚ ਮਿਲਣਾ ਹੈ। ਕੋਈ ਵੀ ਨਾਲ ਤਿੰਨ ਆਈਟਮਾਂ ਮਿਲਣੀਆਂ, 11,000 ਕੈਸ਼ਬੈਕ ਹੋ ਗਿਆ।
ਬੈੱਡ ਫ੍ਰੀ ਦੇ ਹੋ ਗਏ, ਉੱਪਰੋਂ ਗਿਫਟ ਵੀ, ਗਿਫਟ ਵੀ ਬਹੁਤ ਹੋ ਗਏ।
ਹਾਂਜੀ ਹਾਂ, ਹੀਟਰ ਤਾਂ ਦੇਣਾ ਹੀ ਦੇਣਾ।
ਹੂੰ। ਹੀਟਰ ਦੇਣਾ ਦੇਣਾ।
ਹਾਂਜੀ, 10K ਦੇ ਨਾਲ ਹੀਟਰ ਹੈ ਜਿਹੜਾ ਉਹ ਹਰੇਕ ਨੂੰ ਦੇਣਾ ਹੀ ਦੇਣਾ।
ਦੇਣਾ ਦੇਣਾ।
ਖਾਲੀ ਨਹੀਂ ਮਿਲਣਗੇ ਜੀ ਇਹ, ਆਪਾਂ ਸਕ੍ਰੈਚ ਕਰਕੇ ਦੇਖ ਲਓ ਭਾਵੇਂ, ਕੋਈ ਖਾਲੀ ਨਹੀਂ ਜਾਊਗਾ।
ਹੂੰ। ਹਾਂਜੀ।
ਜਿਵੇਂ ਤੁਸੀਂ ਦੇਖੋ ਕਟਾਉਣ ਨੂੰ ਨਹੀਂ ਹੈਗਾ ਤਾਂ।
ਹੂੰ। ਦੇਖੋ ਜੀ, ਲਾਈਵ ਦਿਖਾ ਰਹੇ ਆ ਤੁਹਾਨੂੰ, ਸਕ੍ਰੈਚ ਕੀਤਾ ਜਾ ਰਿਹਾ ਹੈ, ਕੈਸ਼ਬੈਕ ਸਕ੍ਰੈਚ।
ਕਿੰਨਾ ਜੀ?
5100।
5100 ਰੁਪਇਆ ਨਾਲ ਮਿਲ ਗਿਆ ਅਲਮਾਰੀ ਦੇ, ਔਰ ਨਾਲ ਹੀ ਉਹਨੇ 15K ਪੂਰਾ ਕੀਤਾ, ਔਰ ਛੋਟੀਆਂ ਆਈਟਮਾਂ ਦੇ ਨਾਲ ਭਾਵੇਂ ਨਾਲ ਹੀ ਇੱਕ ਫ੍ਰੀ ਗਿਫਟ ਦਾ ਇਹ ਸਕ੍ਰੈਚ ਮਿਲ ਗਿਆ ਅਲੱਗ।
ਇਹ ਸਕੂਟਰੀ ਵਾਲਾ ਸਕ੍ਰੈਚ ਕੂਪਨ ਹੈ।
ਕੀ ਹੈ ਜੀ?
Inverter set.
Inverter set.
ਹੂੰ।
ਇਹ ਇਨਵਰਟਰ ਸੈੱਟ ਨਾਲ ਫ੍ਰੀ ਹੈ।
ਨਾਲੇ ਚੀਜ਼ਾਂ ਆਉਣ ਜਿਹੜੇ ਘਰ ਦੇ ਵਿੱਚ ਕੰਮ ਆਉਣਗੇ ਆਪਣੇ।
ਕੰਮ ਆਉਣਗੀਆਂ ਜੀ ਬਿਲਕੁਲ। ਇਹ ਨਾਲ ਮੋਟਰਸਾਈਕਲ ਦਾ ਕੂਪਨ 31 ਮਾਰਚ 2025 ਨੂੰ ਨਿਕਲ ਜਾ ਰਿਹਾ ਦੋਸਤੋ, ਫਟਾਫਟ ਆ ਜਾਓ, ਪਰ 500 ਗਾਹਕ ਪੂਰਾ ਨਾ ਹੋ ਜੇ, ਉਦੋਂ ਪਹਿਲਾਂ ਤੁਸੀਂ ਆ ਜਾਓ।
ਪਹਿਲੇ
ਇਹ ਫਰਿੱਜਾਂ ਤੇ ਵੀ ਸੇਮ ਸਕੀਮ ਹੈ ਜੀ, ਹੀਟਰ ਵਾਲੀ ਤਾਂ ਹੈਗੀ ਹੈਗੀ ਹੈ, ਹੀਟਰ ਮਿਲੂਗੀ ਮਿਲੂਗਾ 10K 15K ਦੇ ਵਿੱਚ, ਨਾਲ ਇਹ ਫ੍ਰੀ ਗਿਫਟ ਵਾਲਾ ਕੂਪਨ 100% ਨਿਕਲਣਾ ਹੀ ਨਿਕਲਣਾ ਹੈ।
ਹੀਟਰ ਮਿਲੂਗਾ ਹੀ ਮਿਲੂਗਾ। ਹਾਂਜੀ।
ਨਾਲ ਇਹ ਮੋਟਰਸਾਈਕਲ ਵਾਲਾ ਕੂਪਨ ਇਹ ਵੀ ਨਿਕਲਣਾ 31 ਮਾਰਚ 2025 ਨੂੰ, ਔਰ ਨਾਲ ਹੀ ਇਹ ਸਕ੍ਰੈਚ ਇਹਦੇ ਨਾਲ ਵੀ ਫ੍ਰੀ ਨੇ ਇਹ।
ਹੂੰ। ਹਾਂਜੀ। ਸਕ੍ਰੈਚ ਕੂਪਨ ਮਿਲੂਗਾ ਹੀ ਮਿਲੂਗਾ।
ਹਾਂਜੀ, ਇਹ ਹਾਂਜੀ, ਉਹਦੇ ਵਿੱਚ ਇਹਨੇ ਮਿਲਣਾ ਹੀ ਮਿਲਣਾ, ਕੋਈ ਕਟਿੰਗ ਵਾਲੀ ਚੀਜ਼ ਨਹੀਂ ਹੈਗੀ।
10,000 ਤੋਂ 15,000 ਤੋਂ ਉੱਪਰ ਸ਼ਾਪਿੰਗ ਕਰਨੀ ਹੈ।
ਤਾਂ ਇਹ ਕੈਸ਼ਬੈਕ ਵਾਲਾ ਮਿਲ ਗਿਆ, ਔਰ 15K ਕਰ ਲਿਆ ਤਾਂ ਇਹ ਨਾਲ ਉਹਨੂੰ ਇਨਾਮ ਵਾਲਾ ਮਿਲ ਗਿਆ।
ਹਾਂਜੀ। ਹੂੰ। ਠੀਕ ਹੈ ਜੀ।
ਨੇੜੇ ਕਰੋ ਜੀ ਕੈਮਰਾ।
ਦੇਖੋ ਜੀ, ਫਰਿੱਜਾਂ ਵਾਲੇ ਸੈਕਸ਼ਨ ਦੇ ਵਿੱਚ ਵੀ ਸਕ੍ਰੈਚ ਕੀਤਾ ਜਾ ਰਿਹਾ ਸਕੂਟਰੀ ਵਾਲਾ, ਤੇ ਦੇਖੋ ਹੁਣ ਕੀ ਨਿਕਲਦਾ।
ਕੀ ਆਇਆ ਜੀ?
ਮੋਬਾਈਲ।
ਮੋਬਾਈਲ। ਜਿਵੇਂ ਨਾਲ ਫਰਿੱਜ ਵੀ ਲੈ ਗਏ, ਮੋਬਾਈਲ ਵੀ ਲੈ ਗਏ, ਸਕੀਮ ਪੂਰੀ ਕਰ ਲਈ 10K 15K ਦੀ। ਇਹ ਕੈਸ਼ਬੈਕ ਹੈ, ਜੇ ਕਟਾਉਣ ਨੂੰ ਨਹੀਂ ਹੈਗਾ
ਹੂੰ।
ਤੇ ਇਦਾਂ ਆ ਕੇ ਕਸਟਮਰ ਆਪ ਸਕ੍ਰੈਚ ਕਰੂਗਾ। ਕਿੰਨਾ ਹੈ ਜੀ?
4100 ਜੀ।
4100 ਰੁਪਈਆ ਦੇ ਵਿੱਚ ਹੋਰ ਆ ਗਿਆ। ਜਿਵੇਂ ਆਹੀ ਫਰਿੱਜ ਲਾ ਲਓ ਤੁਸੀਂ, ਕਿੰਨੇ ਦਾ ਪੈ ਰਿਹਾ?
13,500।
13,500 ਦਾ, 4100 ਇਹ ਲੈਸ ਹੋ ਗਿਆ, ਨਾਲ ਮੋਬਾਈਲ ਮਿਲ ਗਿਆ, ਨਾਲ ਹੀਟਰ ਮਿਲ ਗਿਆ, ਨਾਲ ਦੋ ਕੂਪਨ ਮਿਲ ਗਏ।
ਹੂੰ।
ਸਿਰਫ 500 ਗਾਹਕਾਂ ਲਈ ਸਕੀਮ ਹੈ ਇਹ। ਤੇ ਵਾਸ਼ਿੰਗ ਮਸ਼ੀਨ ਹੀ ਲੈ ਲਓ, ਵਾਸ਼ਿੰਗ ਮਸ਼ੀਨ ਸਾਡੀ ਹੈਗੀ ਹੈ 6900 ਤੋਂ ਸਟਾਰਟ ਹੋ ਜਾਂਦੀ ਹੈ, ਸਿਰਫ 6900 ਤੋਂ।
ਸਿਰਫ 6900 ਦੀ।
ਔਰ ਇਹ ਹੀਟਰ ਸਰ ਜਿਹੜੇ ਹੈਗੇ ਨੇ, ਜਿਹੜਾ 10K 15K scheme ਕਰ ਲੈਂਦਾ, ਉਹਨਾਂ ਨੂੰ ਇਹ ਸਾਰੀਆਂ ਸਕੀਮਾਂ ਮਿਲਦੀਆਂ ਨੇ।
ਹਾਂਜੀ।
ਇਹ ਦੇਖੋ, ਹੀਟਰ ਤਾਂ ਦੇਣਾ ਹੀ ਦੇਣਾ, ਜਿਵੇਂ ਤਾਂ ਕੋਈ ਆਈਟਮ ਕਟਾਉਣ ਨੂੰ ਹੈਗੀ ਜੀ, ਉਹ ਤਾਂ ਕਟਾ ਗਿਆ, ਨਾਲ ਹੀਟਰ ਉਹਨੂੰ ਫ੍ਰੀ ਮਿਲ ਗਿਆ, ਔਰ 10K 15K scheme ਕਰ ਲਈ, ਨਾਲ ਉਹਨਾਂ ਨੂੰ ਸਕ੍ਰੈਚ ਵੀ ਮਿਲ ਗਿਆ, ਹਨਾ, ਔਰ ਨਾਲ ਹੀ ਉਹਨਾਂ ਨੂੰ ਇੱਕ ਫ੍ਰੀ ਗਿਫਟ ਵਾਲਾ ਕੂਪਨ ਮਿਲ ਗਿਆ, ਗਰੰਟੀ ਨਾਲ ਨਿਕਲਣਾ ਹੀ ਨਿਕਲਣਾ, ਖਾਲੀ ਨਹੀਂ ਜਾਊਗਾ।
ਹਾਂਜੀ। ਹੂੰ। ਹਾਂਜੀ।
ਇਹ ਵੀ ਗਰੰਟੀ ਨਾਲ ਨਿਕਲਣਾ, ਖਾਲੀ ਨਹੀਂ ਜਾਊਗਾ।
ਇਹ ਸਕ੍ਰੈਚ ਕਰਕੇ ਦਿਖਾ ਸਕਦੇ ਹੋ ਵੀ ਕਿ
ਹਾਂ, ਬਿਲਕੁਲ ਦਿਖਾ ਸਕਦੇ ਹਾਂ ਸਰ, ਇਹ ਦੇਖੋ। ਹਾਂਜੀ ਹਾਂ, ਨਾਲ ਦੀ ਨਾਲ ਹੈ ਜਿਹੜਾ ਉਹ ਸਕ੍ਰੈਚ ਕੀਤਾ ਜਾਊਗਾ।
ਇਲੈਕਟ੍ਰਿਕ ਸਕੂਟਰ ਜਿਹੜਾ ਆਪਾਂ ਬਾਹਰ ਦੇਖ ਕੇ ਆਏ ਆ, ਇਹ ਕੌਣ ਕਰਮ ਵਾਲਾ ਲੈ ਕੇ ਜਾਊਗਾ?
ਇਹਦਾ ਲੱਗਦਾ ਤੁਸੀਂ ਆਪ ਹੀ ਲੈ ਗਏ ਸਰ।
ਨਹੀਂ, ਆਪ ਨਹੀਂ ਲੈ ਗਏ, ਇਹ ਤਾਂ ਹਲੇ ਨਿਕਲਣਾ, ਇਹ ਤਾਂ ਆਪਾਂ ਦਿਖਾ ਰਹੇ ਹਾਂ ਵੀ ਐਂ ਤੁਹਾਡਾ ਸਕ੍ਰੈਚ ਹੋਣਾ। ਇਹ ਤੁਸੀਂ ਦੇਖੋ, ਨਾਲ ਹੀ ਕੈਸ਼ਬੈਕ ਹੈ।
ਦੇਖੋ ਜੀ, ਵੱਡੀਆਂ ਆਫਰਾਂ ਨਾਲ ਦੀ ਨਾਲ ਜੇ ਕੋਈ ਸਕ੍ਰੈਚ ਕਰਦੇ ਹੋ, ਇਲੈਕਟ੍ਰਿਕ ਸਕੂਟਰ ਹੋ ਗਿਆ, ਇਹਦੇ ਵਿੱਚ ਮਤਲਬ ਕਿ ਕੈਸ਼ਬੈਕ ਹੈ ਨਾ ਜੀ?
ਕਿੰਨਾ ਜੀ ਇਹ? 7100 ਕੈਸ਼ਬੈਕ ਆ ਗਿਆ ਜੀ।
ਹਾਂਜੀ।
ਹੁਣ ਇਹ ਮੰਨ ਲਓ ਵਾਸ਼ਿੰਗ ਮਸ਼ੀਨ ਲਈ, ਕੋਈ ਵੀ ਲੈ ਲਈ ਵਾਸ਼ਿੰਗ ਮਸ਼ੀਨ, ਇਹ ਸਾਰੀਆਂ ਆਫਰਾਂ ਨਹੀਂ ਹੈ, ਕੋਈ ਵੀ ਆਈਟਮ ਲੈ ਕੇ ਜਾਂਦਾ ਸਾਡੇ ਤੋਂ, ਉਹਨੂੰ ਇਹਨਾਂ ਦੇ ਵਿੱਚ ਸਕ੍ਰੈਚ ਕਾਰਡ ਮਿਲਣਾ ਹੀ ਮਿਲਣਾ ਹੈ।
ਮੰਨ ਲਓ 6000। ਹਾਂਜੀ, ਉਹ ਮੇਰੀ ਸਕੀਮ ਚੱਲਦੀ ਪਈ ਹੈ।
ਹਾਂਜੀ ਹਾਂ, ਉਹ ਸਕੀਮ ਚੱਲ ਰਹੀ ਹੈ 31 ਮਾਰਚ, ਪਰ ਉਹਦੇ ਵਿੱਚ ਸਿਰਫ 500 ਗਾਹਕ ਹੀ ਹੈ ਜਿਹੜਾ ਸਾਡੇ ਕੋਲ, ਕਿਉਂਕਿ ਸਕ੍ਰੈਚ 500 ਹੀ ਬਚਿਆ।
ਟਾਈਮ ਵੀ ਥੋੜਾ ਹੈ ਤੇ ਜਲਦੀ ਜਲਦੀ ਵਿਜ਼ਿਟ ਕਰੋ।
ਹਾਂਜੀ, ਜਲਦੀ ਜਲਦੀ ਵਿਜ਼ਿਟ ਕਰੋ। ਕੋਈ ਵੀ ਆਈਟਮ ਵਿਆਹ ਸ਼ਾਦੀਆਂ ਦੇ ਲਈ ਲੈਣੀ ਹੈ ਔਰ ਘਰ ਦੇ ਲਈ ਲੈਣੀ ਹੈ, ਹਰੇਕ ਦੇ ਨਾਲ 10K 15K ਦੇ ਨਾਲ ਜਿਹੜੀਆਂ ਸਕੀਮਾਂ ਚਾਲੂ ਨੇਗੀਆਂ।
ਹਾਂਜੀ।
ਉਹ ਪੁਰਾਣਾ ਸਮਾਨ ਹੈ ਜਿਹੜਾ, ਕੋਈ ਬੈੱਡ ਹੋਵੇ, ਸੋਫਾ ਹੋਵੇ, ਅਲਮੀਰਾ ਹੋਵੇ, ਪੇਟੀ ਹੋਵੇ, ਕੋਈ ਢੋਲ ਹੋਵੇ, ਤੁਹਾਡਾ ਇਹ 5000 ਚ ਕੱਟਿਆ ਜਾਂਦਾ। ਔਰ ਗੱਦੇ ਨੇ ਜਿਹੜੇ ਉਹ 2000 ਚ। ਜਿਹੜੀ ਇਲੈਕਟ੍ਰੋਨਿਕ ਚੀਜ਼ ਆ ਉਹ 500 ਤੋਂ ਲੈ ਕੇ 2500 ਤੱਕ ਕੱਟੀ ਜਾਂਦੀ ਹੈ।
ਜਿੱਦਾਂ ਐਲਈਡੀਆਂ ਪਈਆਂ ਨੇ, ਟੀਵੀ ਪਏ ਨੇ ਪੁਰਾਣੇ ਹਨਾ, ਗੀਜ਼ਰ ਵਗੈਰਾ ਪਏ ਨੇ, ਇਹ ਵੀ ਵਿੱਚ ਕੱਟੇ ਜਾਂਦੇ ਨੇ?
ਜਿਵੇਂ ਕੋਈ ਹਾਂ, ਇਹ ਵੀ ਵਿੱਚ ਕੱਟੇ ਜਾਂਦੇ ਨੇ। ਸਾਰੀ ਚੀਜ਼ ਹੈ, ਜਿਵੇਂ ਛੱਤ ਵਾਲਾ ਪੱਖਾ ਉਹ ਵੀ 500 ਦੇ ਵਿੱਚ, ਕੋਈ ਪੁਰਾਣੀ ਪ੍ਰੈਸ ਪਈ ਆ ਉਹ ਵੀ 500 ਦੇ ਵਿੱਚ।
ਇਹ ਸਾਰੇ ਜਿੰਨੇ ਗਾਹਕ ਆਉਂਦੇ ਨੇ, ਸਾਰਾ ਪੁਰਾਣਾ ਸਮਾਨ ਉਹ ਕਟਾ ਕੇ ਜਾਂਦੇ ਨੇ, ਆਪਣੇ ਕੋਲ ਸਾਰਾ ਲੱਗਿਆ।
ਨਜ਼ਰ ਮਰਵਾ ਦਿਓ, ਗਦੈਲੇ ਦੇਖ ਲੋਗੇ, ਗਦੈਲੇ ਨੇ ਜਿਹੜੇ ਉਹ ਵੀ 2-2000 ਦੇ ਵਿੱਚ ਕੱਟੇ ਜਾਂਦੇ ਨੇ। ਗੱਦੇ ਵੀ ਪੁਰਾਣੇ ਟੁੱਟੇ ਭੱਜੇ 2-2000 ਚ ਕੱਟੇ ਜਾਂਦੇ ਨੇ।
ਹਾਂਜੀ।
ਦੋਸਤੋ, ਜੇ ਨਹੀਂ ਵੀ ਹੈਗਾ ਕਟਾਉਣ ਨੂੰ ਤਾਂ ਵੀ ਸਕ੍ਰੈਚ ਕਾਰਡ ਮਿਲ ਰਿਹਾ। ਜਿਹੜਾ ਆਪਾਂ ਦੇਖਿਆ, ਕਿਸੇ ਨੂੰ 4100 ਨਿਕਲ ਰਿਹਾ, ਕਿਸੇ ਨੂੰ 5100 ਨਿਕਲ ਰਿਹਾ, ਕਿਸੇ ਨੂੰ 2100 ਨਿਕਲ ਰਿਹਾ, ਕਿਸੇ ਨੂੰ 3100।
ਬਸ ਇੱਕ ਵਾਰੀ ਵਿਜ਼ਿਟ ਕਰਨਾ, ਪਹਿਲੇ ਜਿਹੜੇ 500 ਜਿਹੜੇ ਕਸਟਮਰ ਹੋਣਗੇ ਉਹਨਾਂ ਨੂੰ ਫਾਇਦੇ ਦਿੱਤੇ ਜਾਣਗੇ।
ਹਾਂਜੀ ਹਾਂ, ਉਹਨਾਂ ਨੂੰ ਫਾਇਦੇ ਦਿੱਤੇ ਜਾਣਗੇ। 31 ਮਾਰਚ ਨੂੰ ਮੋਟਰਸਾਈਕਲ ਨਿਕਲ ਰਿਹਾ। ਸਾਡੇ ਜਿਹੜੇ ਸਰਪੰਚ ਸਾਹਿਬ ਨੇ, ਇਹ ਹਰ ਵਾਰ ਸਾਡੇ ਵਿੱਚ ਹਾਜ਼ਰ ਹੁੰਦੇ ਨੇ, ਤਾਂ ਇਹਨਾਂ ਦੀ ਬਹੁਤ ਵੱਡਾ ਯੋਗਦਾਨ ਹੈ ਕਿ ਹਰ ਕਸਟਮਰ ਦੇ ਘਰੇ ਚੀਜ਼ ਪਹੁੰਚਾਉਣ ਦਾ।
ਹਾਂਜੀ ਹਾਂਜੀ। ਹੂੰ
ਤੁਸੀਂ ਇੱਕ ਵਾਰੀ ਸਰਪੰਚ ਸਾਹਿਬ ਕਨੀ ਨਜ਼ਰ ਮਰਵਾ ਦਿਓ ਜੀ, ਇਹ ਹਰੇਕ ਦੇ ਘਰੇ ਇਹ ਚੀਜ਼ ਜਿਹੜੀ ਪਹੁੰਚਦੀ ਕਰ ਦਿੰਦੇ ਨੇ ਜੀ।
ਹੂੰ ਹੂੰ ਹੂੰ। ਅੱਜ ਪਹੁੰਚੇ ਹਾਂ ਜੀ, ਸਾਹਮਣੇ ਦੇਖ ਸਕਦੇ ਹੋ ਬੱਸ ਸਟੈਂਡ ਸਰਹੰਦ, ਤੇ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ। 31 ਮਾਰਚ ਨੇੜੇ ਆ ਰਹੀ ਹੈ, ਥੋੜਾ ਜਿਹਾ ਅੱਗੇ ਤੁਹਾਨੂੰ ਜਾ ਕੇ ਦਿਖਾਉਂਦੇ ਆ ਵੀ ਆਪਾਂ ਜਾ ਕਿੱਥੇ ਰਹੇ, ਕਿਉਂਕਿ 31 ਮਾਰਚ ਨੂੰ ਵੱਡੀਆਂ ਆਫਰਾਂ ਲੱਗਣ ਜਾ ਰਹੀਆਂ ਸਰਹੰਦ ਸ਼ਹਿਰ ਦੇ ਵਿੱਚ, ਤਾਂ ਉਸ ਨੂੰ ਲੈ ਕੇ ਇੱਕ ਨਵੀਂ ਵੀਡੀਓ ਬਣਾਉਣ ਜਾ ਰਹੇ ਹਾਂ ਤੇ ਤੁਹਾਡੇ ਫਾਇਦੇ ਹੋਣਗੇ, ਸਰਹੰਦ ਸ਼ਹਿਰ ਦੇ ਵਾਸੀਆਂ ਦੇ, ਪੰਜਾਬ ਦੇ ਵਾਸੀਆਂ ਦੇ, ਸਭ ਦੇ ਫਾਇਦੇ ਹੋਣਗੇ, ਕਿਉਂਕਿ ਵਧੀਆ ਵੀਡੀਓ ਹੈ। ਦੀਵਾਲੀ ਤੇ ਵੀ ਫਾਇਦੇ ਹੋਏ ਸੀ ਕਸਟਮਰਾਂ ਦੇ। ਤਾਂ ਇਸ ਨੂੰ ਲੈ ਕੇ ਸਾਡੇ ਨਾਲ ਸੁਖਪਾਲ ਸਰ, ਜੋ ਕਿ KCI Sirhind ਤੋਂ ਸਾਡੇ ਨਾਲ ਮੌਜੂਦ ਨੇ। ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ।
ਹੋਰ ਸਰ, ਠੀਕ ਠਾਕ ਹੋ?
ਹਾਂਜੀ, ਵਧੀਆ ਸਰ।
ਸਰ, ਕਹਿੰਦੇ 31 ਮਾਰਚ ਨੂੰ ਵੱਡੀਆਂ ਆਫਰਾਂ ਲੱਗ ਰਹੀਆਂ ਸਰਹੰਦ ਦੇ ਵਿੱਚ, ਜਾ ਕਿੱਥੇ ਰਹੇ ਆ ਆਪਾਂ?
ਹਾਂਜੀ, ਇਹ ਦੇਖੋ ਬੱਸ ਸਟੈਂਡ ਆ ਸਰਹੰਦ ਦਾ, ਬਾਬਾ ਬੰਦਾ ਸਿੰਘ ਬਹਾਦਰ, ਇਹ ਬੱਸਾਂ ਨਿਕਲ ਰਹੀਆਂ ਇਧਰੋਂ।
ਹਾਂਜੀ
ਇਹਦੇ ਨਾਲ ਹੀ ਆਪਣਾ ਸ਼ੋਰੂਮ ਹੈ, KCI easy life store ਹੈਗਾ।
ਹਾਂਜੀ।
ਅੱਗੇ ਜਾ ਕੇ ਥੋੜਾ ਉੱਥੇ ਬਹੁਤ ਵੱਡਾ ਜਿਹੜਾ 31 ਮਾਰਚ ਦਾ ਧਮਾਕਾ ਹੋਣ ਜਾ ਰਿਹਾ ਕਿ ਜਿਹੜਾ ਗਾਹਕ ਸਾਡੇ ਸਟੋਰ ਤੇ ਆ ਗਿਆ, ਚਾਹੇ ਉਹ ਭਵਾਨੀਗੜ੍ਹ ਆ ਜੇ, ਸਰਹੰਦ ਦੇ ਵਿੱਚ ਆ ਜੇ, ਮੋਰਿੰਡੇ ਦੇ ਵਿੱਚ ਆ ਜੇ, ਬਹੁਤ ਵੱਡਾ ਧਮਾਕਾ ਜਿਹੜਾ ਮੋਟਰਸਾਈਕਲ ਕੱਢਣ ਜਾ ਰਹੇ ਹਾਂ।
ਹੂੰ। ਹਾਂਜੀ ਹਾਂਜੀ। ਹੂੰ।
ਹਰ ਸਾਲ ਅਸੀਂ ਜਿਵੇਂ ਕੋਈ ਵੀ ਪ੍ਰੋਡਕਟ ਲੈਣਾ, LED washing machine, ਫਰਿੱਜ ਹੋ ਗਿਆ, ਸੋਫਾ ਹੋ ਗਿਆ, ਬੈੱਡ ਹੋ ਗਿਆ, ਅਲਮਾਰੀ, ਕੋਈ ਵੀ ਆਈਟਮ ਲੈਣੀ ਹੈ, ਉਹਦੇ ਨਾਲ ਅਸੀਂ ਜਿਹੜਾ ਉਹ ਕੂਪਨ ਹੈ ਬਿਲਕੁਲ ਫ੍ਰੀ ਦੇ ਰਹੇ ਹਾਂ।
ਹਾਂਜੀ। ਹਾਂਜੀ। ਹਾਂਜੀ।
ਔਰ ਨਾਲ 10K ਦੀ ਸਕੀਮ ਅਸੀਂ ਇੱਕ ਦੂਜੀ ਹੋਰ ਐਡ ਕਰ ਦਿੱਤੀ ਹੈ, ਜਿਹਦੇ ਵਿੱਚ ਉਹਨਾਂ ਨੂੰ ਹੀਟਰ ਫ੍ਰੀ ਹੈ।
ਹਾਂਜੀ।
ਇੱਕ 15 ਦੀ ਇੱਕ ਹੋਰ ਸਕੀਮ ਹੈਗੀ ਜਿਹਦੇ ਵਿੱਚ ਸਕ੍ਰੈਚ ਫ੍ਰੀ ਹੈ, ਜਿਹਦੇ ਵਿੱਚ ਸਕੂਟਰੀ, ਗੋਲਡ ਕੋਇਨ, ਮੋਬਾਈਲ, ਹੋਰ ਅਦਰ ਜਿਹੜੀਆਂ ਚੀਜ਼ਾਂ ਬਹੁਤ ਵੱਡੇ ਇਨਾਮ ਨੇ। ਮਤਲਬ 5 5 7 7 ਆਫਰਾਂ ਜਿਹੜੀਆਂ ਅਸੀਂ ਇਕੱਠੀਆਂ ਲਾ ਦਿੱਤੀਆਂ। ਇਹ ਪਹੁੰਚ ਗਏ ਜੀ ਆਪਾਂ ਈਜੀ ਲਾਈਫ ਸਟੋਰ ਸਰਹੰਦ ਦੇ ਵਿੱਚ।
ਕਹਿੰਦੇ ਜੀ ਇਹ ਆਪਣਾ ਸ਼ੋਰੂਮ ਹੈ ਜੀ ਸਾਰਾ?
ਇਹੀ ਸ਼ੋਰੂਮ ਹੈ ਜੀ ਆਪਣਾ ਸਾਰਾ।
ਠੀਕ ਹੈ ਜੀ। ਤੇ ਕਹਿੰਦੇ ਸਰ ਪਿਛਲੇ 20 ਸਾਲਾਂ ਤੋਂ ਮੋਟਰਸਾਈਕਲ ਕੱਢ ਰਹੇ ਹੋ ਸਰਹੰਦ ਦੇ ਵਿੱਚ।
ਹਾਂਜੀ, ਆ ਜਾਓ। ਹਾਂਜੀ, ਪਿਛਲੇ 20 ਸਾਲ ਤੋਂ ਅਸੀਂ ਇਹੀ ਜਿਹੜੀ ਸਕੀਮ ਹੈ ਰੈਗੂਲਰ ਕੰਟੀਨਿਊ ਰੱਖੀ ਹੋਈ ਹੈ। ਇਸ ਸਾਲ ਵੀ 31 ਮਾਰਚ 2025 ਨੂੰ, ਫਰਵਰੀ ਦਾ ਮਹੀਨਾ ਰਹਿ ਗਿਆ ਵਿਚਾਲੇ, ਤਾਂ ਜਿਹੜੇ ਗਾਹਕ ਇਸ ਵੀਡੀਓ ਨੂੰ ਦੇਖ ਰਹੇ ਨੇ ਵੱਧ ਤੋਂ ਵੱਧ ਲਾਈਕ ਫੋਲੋ ਕਰਕੇ ਸ਼ੇਅਰ ਕਰ ਦੇਣਾ ਤਾਂ ਕਿ ਹਰੇਕ ਗਰੀਬ ਤੋਂ ਗਰੀਬ ਦਾ ਫਾਇਦਾ ਹੋ ਜੇ।
ਹੂੰ ਹੂੰ
ਬਾਕੀ ਜਿਹੜੇ ਹੋਰ ਵੱਡੇ ਫਾਇਦੇ ਨੇ ਉਹ ਆਪਾਂ ਅੰਦਰ ਜਾ ਕੇ ਦੱਸ।
ਤੇ ਜਿਹੜੇ ਸਕੀਮਾਂ ਅੰਦਰ ਜਾ ਕੇ ਦੇਖਦੇ ਆ। ਆਓ ਚੱਲਦੇ ਜੀ ਅੰਦਰ, ਇੱਕ ਵਾਰ ਅੰਦਰ ਜਾ ਕੇ ਤੁਹਾਨੂੰ ਜਿਹੜੀਆਂ ਸਕੀਮਾਂ ਨੇ ਉਹ ਦਿਖਾਉਂਦੇ ਆ, ਕਿਉਂਕਿ KCI Sirhind ਦੇ ਵਿੱਚ ਹਰੇਕ ਵਾਰ ਚਾਹੇ ਦੀਵਾਲੀ ਹੋਵੇ, ਗਰਮੀ ਹੋਵੇ, ਸਰਦੀ ਹੋਵੇ, ਕਸਟਮਰਾਂ ਦੇ ਫਾਇਦੇ ਕੀਤੇ ਜਾਂਦੇ ਨੇ। ਤੇ ਕਹਿੰਦੇ ਜੀ ਈਜੀ ਲਾਈਫ ਵਾਲਿਆਂ ਨੇ ਸਕੂਟਰੀ ਤੇ ਦੇਤੀ, ਸਰਹੰਦ ਸ਼ਹਿਰ ਦੇ ਵਿੱਚ ਲੋਕਲ ਨਿਕਲੀ ਸੀ, ਤਾਂ ਹੁਣ ਕਹਿੰਦੇ ਜੀ 31 ਮਾਰਚ ਨੂੰ ਕੱਢਣਾ ਹੈ ਮੋਟਰਸਾਈਕਲ। ਹਾਂਜੀ, ਸਹੀ ਸੁਣਿਆ, ਮੋਟਰਸਾਈਕਲ ਕੱਢਣ ਜਾ ਰਹੇ ਨੇ ਸਰਹੰਦ ਸ਼ਹਿਰ ਦੇ ਵਿੱਚ। ਸੁਖਪਾਲ ਸਰ ਸਾਡੇ ਨਾਲ ਮੌਜੂਦ ਨੇ। ਸਰ, ਸੱਚੀ ਮੋਟਰਸਾਈਕਲ ਕੱਢਣ ਜਾ ਰਹੇ ਹੋ ਜੀ?
ਹਾਂਜੀ ਸਰ, ਪਹਿਲਾਂ ਤਾਂ ਜਿਹੜੇ ਦਰਸ਼ਕ ਇਸ ਵੀਡੀਓ ਨੂੰ ਦੇਖ ਰਹੇ ਨੇ ਵੱਧ ਤੋਂ ਵੱਧ ਲਾਈਕ ਫੋਲੋ ਕਰਕੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਪਿਆਰ ਭਰੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ।
ਤੇ ਬਾਈ ਜੀ, ਪਿਛਲੀ ਵਾਰ ਤੁਸੀਂ ਦੇਖੋ ਕਈ ਸਾਲਾਂ ਤੋਂ ਆ ਰਹੇ ਹੋ, ਅਸੀਂ ਪਿਛਲੇ 20 ਸਾਲ ਤੋਂ ਮੋਟਰਸਾਈਕਲ ਫ੍ਰੀ ਦੇ ਵਿੱਚ ਆਫਰ ਕੱਢ ਰਹੇ ਹਾਂ।
ਹਾਂਜੀ। ਹਾਂਜੀ।
ਉਹ ਆ ਗਿਆ ਸਮਾਂ ਦੋਸਤੋ, 31 ਮਾਰਚ 2025 ਨੂੰ ਆਪਣੇ ਸਰਹੰਦ ਦੇ ਵਿੱਚ ਇਹ ਜਿਹੜਾ ਮੋਟਰਸਾਈਕਲ ਹੈ ਇਹ ਵੀ ਕੱਢਿਆ ਜਾ ਰਿਹਾ। ਉਸ ਤੋਂ ਪਹਿਲਾਂ ਜੀ ਨਾਲ ਨਾਲ ਇਹਦਾ ਸਕ੍ਰੈਚ ਵੀ ਹੁੰਦਾ ਹੈ ਸਕੂਟਰੀ ਦਾ।
ਸਕੂਟਰੀ ਦਾ ਵੀ ਹੋਊਗਾ।
ਹਾਂ, ਇਹ ਵੀ ਕੋਈ ਕਰਮ ਵਾਲਾ ਲੈ ਕੇ ਜਾਊਗਾ। ਇਹ ਸਾਡਾ 31 ਮਾਰਚ ਨੂੰ ਵੱਡਾ ਪ੍ਰੋਗਰਾਮ ਹੈ, ਉਹ ਲੈ ਕੇ ਜਾਊਗਾ।
ਕਿ ਕਿੰਨਾ ਕੁ ਇਕੱਠ ਹੁੰਦਾ ਜੇ ਗੱਲ ਕਰੀਏ 31 ਮਾਰਚ ਨੂੰ ਆਪਣਾ?
ਇਕੱਠ ਤੁਸੀਂ ਆਪ ਦੇਖੋ ਸਰ ਵੀਡੀਓ ਦੇ ਵਿੱਚ, ਜਿਹੜੇ ਦਰਸ਼ਕ ਦੇਖ ਰਹੇ ਨੇ ਜਿਨ੍ਹਾਂ ਨੂੰ ਪਿਛਲੀ ਵਾਰ ਮੋਟਰਸਾਈਕਲ ਨਿਕਲਿਆ, ਕਿੰਨਾ ਢੋਲ ਢੋਲ ਢਮੱਕੇ ਨਾਲ, ਗਾਜੇ ਵਾਜੇ ਨਾਲ ਪੂਰਾ ਸਨਮਾਨ ਕੀਤਾ ਗਿਆ ਮੋਟਰਸਾਈਕਲ।
ਹਾਂਜੀ,
ਦੇਖੇ ਦਰਸ਼ਕ ਸਾਰੇ ਆ ਵੀਡੀਓ ਦੇਖੋ।
ਮੈਂ ਤਾਂ ਵੱਡਾ ਪ੍ਰੋਗਰਾਮ ਹੁੰਦਾ, ਪੈਰ ਰੱਖਣ ਨੂੰ ਥਾਂ ਨਹੀਂ ਹੁੰਦਾ ਕਿ ਮੋਟਰਸਾਈਕਲ ਪਿੱਛੇ।
ਹਾਂਜੀ ਹਾਂ, ਤੁਸੀਂ ਆਪ ਹੀ ਦੇਖੋ, ਨਜ਼ਰ ਮਾਰੋ ਕਿ ਇੰਨਾ ਇਕੱਠ ਹੁੰਦਾ ਸਾਡੇ ਜਿਹੜੇ ਪਿੱਛੇ ਸਾਡੇ ਮਿਲਿਆਗਾ। ਹੁਣ ਇਹ ਸਾਰੀਆਂ ਆਫਰਾਂ ਨੇਗੀਆਂ, ਕੋਈ ਵੀ ਆਈਟਮ ਲੈ ਕੇ ਜਾਂਦਾ ਸਾਡੇ ਤੋਂ ਉਹਨੂੰ ਇਹਨਾਂ ਦੇ ਵਿੱਚ ਸਕ੍ਰੈਚ ਕਾਰਡ ਮਿਲਣਾ ਹੀ ਮਿਲਣਾ ਹੈ।
ਹਾਂਜੀ, ਉਹ ਮੇਰੀ ਸਕੀਮ ਚੱਲਦੀ ਪਈ ਹੈ ਜੀ।
ਹਾਂਜੀ ਹਾਂ, ਉਹ ਸਕੀਮ ਚੱਲ ਰਹੀ ਹੈ 31 ਮਾਰਚ, ਪਰ ਉਹਦੇ ਵਿੱਚ ਸਿਰਫ 500 ਗਾਹਕ ਹੀ ਹੈ ਜਿਹੜਾ ਸਾਡੇ ਕੋਲ, ਕਿਉਂਕਿ ਸਕ੍ਰੈਚ 500 ਹੀ ਬਚਿਆ।
ਟਾਈਮ ਵੀ ਥੋੜਾ ਹੈ ਤੇ ਜਲਦੀ ਜਲਦੀ ਵਿਜ਼ਿਟ ਕਰੋ।
ਹਾਂਜੀ, ਜਲਦੀ ਜਲਦੀ ਵਿਜ਼ਿਟ ਕਰੋ। ਕੋਈ ਵੀ ਆਈਟਮ ਵਿਆਹ ਸ਼ਾਦੀਆਂ ਦੇ ਲਈ ਲੈਣੀ ਹੈ ਔਰ ਘਰ ਦੇ ਲਈ ਲੈਣੀ ਹੈ, ਹਰੇਕ ਦੇ ਨਾਲ 10K 15K ਦੇ ਨਾਲ ਜਿਹੜੀਆਂ ਸਕੀਮਾਂ ਚਾਲੂ ਨੇਗੀਆਂ ਨਾਲ ਨਾਲ।
ਹਾਂਜੀ, ਮਤਲਬ ਕਿ 10,000 ਤੋਂ ਉੱਪਰ ਸ਼ਾਪਿੰਗ ਕਰੋਗੇ ਜਾਂ 15,000 ਤੋਂ ਉੱਪਰ ਸ਼ਾਪਿੰਗ ਕਰੋਗੇ ਤਾਂ ਜਿਹੜੇ ਆਫਰਾਂ ਨੇ ਉਹ ਆਪਣੇ ਇੱਥੇ ਈਜ਼ੀ ਲਾਈਫ 'ਚ ਚੱਲਦੀ ਰਹਿਣਗੀਆਂ।
ਬਾਕੀ ਆਪਾਂ ਅੰਦਰ ਨਜ਼ਰ ਮਰਵਾ ਦਿੰਦੇ ਹਾਂ ਸਾਨੂੰ। ਹਾਂਜੀ ਹਾਂ, ਉਹ ਛੋਟੀ ਤੋਂ ਛੋਟੀ ਔਰ ਵੱਡੀ ਤੋਂ ਵੱਡੀ ਜਿਹੜੀ ਚੀਜ਼ ਉਹਦੇ ਵਿੱਚ ਐਡ ਹੁੰਦੀ ਹੈ।
ਹਾਂਜੀ,
ਤੁਸੀਂ ਜਿਵੇਂ ਵਾਸ਼ਿੰਗ ਮਸ਼ੀਨ ਹੀ ਲੈ ਲਓ, ਵਾਸ਼ਿੰਗ ਮਸ਼ੀਨ ਸਾਡੀ ਹੈਗੀ ਹੈ 6900 ਤੋਂ ਸਟਾਰਟ ਹੋ ਜਾਂਦੀ ਹੈ, ਸਿਰਫ 6900 ਤੋਂ।
ਸਿਰਫ 6900 ਦੀ,
ਔਰ ਵਾਸ਼ਿੰਗ ਮਸ਼ੀਨ ਵੀ 7.5 ਕਿਲੋ ਹੈ, ਦੇਖੋ 7.5 ਕਿਲੋ ਜੇ ਆਪਾਂ ਲਾਈਏ ਕਿਲੋਆਂ ਤੋਂ ਵੀ ਘੱਟ ਰੇਟ 'ਚ ਪੈ ਰਹੀ ਹੈ ਹਨਾ, ਕੱਟ ਕਟਾ ਕੇ।
7.5 ਕਿਲੋ ਦੀ। ਹਾਂਜੀ ਸਰ, ਹਾਂ ਹੀਟਰ ਕਾਹਦੇ ਰੱਖੇ ਹੋਏ ਨੇ?
ਇਹ ਹੀਟਰ ਸਰ ਜਿਹੜੇ ਹੈਗੇ ਨੇ, ਜਿਹੜਾ 10K 15K scheme ਕਰ ਲੈਂਦਾ ਉਹਨਾਂ ਨੂੰ ਇਹ ਸਾਰੀਆਂ ਸਕੀਮਾਂ ਮਿਲਦੀਆਂ ਨੇ।
ਹਾਂਜੀ,
ਇਹ ਦੇਖੋ ਹੀਟਰ ਤਾਂ ਦੇਣਾ ਹੀ ਦੇਣਾ, ਨਾਲ ਨਾਲ ਇਹ ਸਕ੍ਰੈਚ ਦੇਣਾ ਜਿਹਦੇ ਵਿੱਚੋਂ ਕੈਸ਼ਬੈਕ ਆਉਂਦਾ ਜੇ ਉਹਦੇ ਕੋਲੇ ਕਟਾਉਣ ਨੂੰ ਨਹੀਂ ਹੈਗੀ।
ਇਹਦੇ ਵਿੱਚ ਕਸਟਮਰ ਦਾ ਕੀ ਫਾਇਦਾ ਹੋਊਗਾ ਜਿਹੜੇ ਸਕ੍ਰੈਚ ਕੂਪਨ ਨੇ?
ਜਿਵੇਂ ਤਾਂ ਕੋਈ ਆਈਟਮ ਕਟਾਉਣ ਨੂੰ ਹੈਗੀ ਜੀ, ਉਹ ਤਾਂ ਕਟਾ ਗਿਆ, ਨਾਲ ਹੀਟਰ ਉਹਨੂੰ ਫ੍ਰੀ ਮਿਲ ਗਿਆ ਔਰ 10K 15K scheme ਕਰ ਲਈ, ਨਾਲ ਉਹਨਾਂ ਨੂੰ ਸਕ੍ਰੈਚ ਵੀ ਮਿਲ ਗਿਆ, ਹਨਾ।
ਹਾਂਜੀ।
ਔਰ ਨਾਲ ਹੀ ਉਹਨਾਂ ਨੂੰ ਇੱਕ ਫ੍ਰੀ ਗਿਫਟ ਵਾਲਾ ਕੂਪਨ ਮਿਲ ਗਿਆ, ਗਰੰਟੀ ਨਾਲ ਨਿਕਲਣਾ ਹੀ ਨਿਕਲਣਾ, ਖਾਲੀ ਨਹੀਂ ਜਾਊਗਾ।
ਹਾਂਜੀ।
ਇਹ ਵੀ ਗਰੰਟੀ ਨਾਲ ਨਿਕਲਣਾ, ਖਾਲੀ ਨਹੀਂ ਜਾਊਗਾ।
ਇਹ ਸਕ੍ਰੈਚ ਕਰਕੇ ਦਿਖਾ ਸਕਦੇ ਹੋ ਵੀ ਕਿ?
ਹਾਂ, ਬਿਲਕੁਲ ਦਿਖਾ ਸਕਦੇ ਹਾਂ ਸਰ। ਇਹ ਦੇਖੋ, ਨੇੜੇ ਕਰੋ ਜੀ ਕੈਮਰਾ।
ਹਾਂਜੀ।
ਇਹ ਵੀ ਮਿਲ ਗਿਆ ਤੇ ਇਹ ਜਿਹੜਾ ਸਕ੍ਰੈਚ ਹੈ ਇਹ ਵੀ ਮਿਲ ਗਿਆ। ਇਹਦੇ ਵਿੱਚੋਂ ਕੀ ਆਉਂਦਾ, ਕੌਣ ਹੈ ਕਰਮ ਵਾਲਾ, ਭਾਗਾਂ ਵਾਲਾ, ਤੁਸੀਂ ਦੇਖੋ।
ਜਦੋਂ ਨਾਲ ਦੀ ਨਾਲ ਕੋਈ ਸਮਾਨ ਪਰਚੇਜ਼ ਕਰੂਗਾ ਕਸਟਮਰ ਤੇ ਨਾਲ ਦੀ ਨਾਲ ਇੱਥੇ ਸਕ੍ਰੈਚ ਕੀਤਾ ਜਾਊਗਾ।
ਹਾਂਜੀ ਹਾਂ, ਨਾਲ ਦੀ ਨਾਲ ਹੈ ਜਿਹੜਾ ਉਹ ਸਕ੍ਰੈਚ ਕੀਤਾ ਜਾਊਗਾ।
Electric scooter.
ਕੀ ਹੈ ਜੀ?
Electric scooter.
Electric scooter ਜਿਹੜਾ ਆਪਾਂ ਬਾਹਰ ਦੇਖ ਕੇ ਆਏ ਆ, ਇਹ ਕੌਣ ਕਰਮ ਵਾਲਾ ਲੈ ਕੇ ਜਾਊਗਾ?
ਇਹਦਾ ਲੱਗਦਾ ਤੁਸੀਂ ਆਪ ਹੀ ਲੈ ਗਏ ਸਰ।
ਨਹੀਂ, ਆਪ ਨਹੀਂ ਲੈ ਗਏ, ਇਹ ਤਾਂ ਹਲੇ ਨਿਕਲਣਾ, ਇਹ ਤਾਂ ਆਪਾਂ ਦਿਖਾ ਰਹੇ ਹਾਂ ਵੀ ਐਂ ਤੁਹਾਡਾ ਸਕ੍ਰੈਚ ਹੋਣਾ। ਇਹ ਤੁਸੀਂ ਦੇਖੋ, ਨਾਲ ਹੀ ਕੈਸ਼ਬੈਕ ਹੈ।
ਦੇਖੋ ਜੀ, ਵੱਡੀਆਂ ਆਫਰ ਹੈ, ਨਾਲ ਦੀ ਨਾਲ ਜੇ ਕੋਈ ਸਕ੍ਰੈਚ ਕਰਦੇ ਹੋ, ਇਲੈਕਟ੍ਰਿਕ ਸਕੂਟਰ ਹੋ ਗਿਆ, ਇਹਦੇ ਵਿੱਚ ਮਤਲਬ ਕਿ ਕੈਸ਼ਬੈਕ ਹੈ ਨਾ ਜੀ?
ਕਿੰਨਾ ਜੀ ਇਹ?
7100।
7100 ਕੈਸ਼ਬੈਕ ਆ ਗਿਆ ਜੀ।
ਹਾਂਜੀ।
ਹੁਣ ਇਹ ਮੰਨ ਲਓ ਵਾਸ਼ਿੰਗ ਮਸ਼ੀਨ ਲਈ, ਕੋਈ ਵੀ ਲੈ ਲਈ ਵਾਸ਼ਿੰਗ ਮਸ਼ੀਨ, ਹਾਂਜੀ, 6900 ਦੀ ਲੈ ਲਈ, ਉਹਦੇ ਨਾਲ ਜਿਹੜਾ 10K 15K ਕਰ ਲੈਂਦਾ, ਹੋਰ ਛੋਟੀ ਆਈਟਮ ਵੀ ਐਡ ਕਰ ਲੈਂਦਾ ਨਾਲ, ਉਹਨੂੰ ਇਹ ਹੀਟਰ ਵੀ ਮਿਲ ਗਿਆ, ਇਹ 7100 ਵੀ ਮਿਲ ਗਿਆ, ਇਹ ਨਾਲ ਇਲੈਕਟ੍ਰਿਕ ਸਕੂਟਰ ਵੀ ਮਿਲ ਗਿਆ ਤੇ ਨਾਲ ਇਹ ਗਰੰਟੀ ਨਾਲ ਗਿਫਟ ਵਾਲਾ ਕੂਪਨ ਮਿਲ ਗਿਆ।
ਮੰਨ ਲਓ 6900 ਦੀ ਲੈ ਲਈ। ਸਕੂਟਰ ਵੀ ਮਿਲ ਗਿਆ।
ਨਿਕਲਣਾ ਹੀ ਨਿਕਲਣਾ, ਖਾਲੀ ਨਹੀਂ ਜਾਊਗਾ।
ਹਾਂਜੀ।
ਤੁਸੀਂ ਆ ਹਜ਼ਾਰਾਂ ਦਰਸ਼ਕ ਦੇਖ ਰਹੇ ਹੋ ਜਿਹੜਿਆਂ ਨੂੰ ਗਿਫਟ ਮਿਲੇ ਹੋਏ ਨੇ, ਨਾਲ ਇਹ 31 ਮਾਰਚ ਮੋਟਰਸਾਈਕਲ ਦਾ ਜਿਹੜਾ ਕੂਪਨ ਹੈ ਉਹ ਫ੍ਰੀ ਮਿਲ ਗਿਆ।
ਹਾਂਜੀ। ਨਿਕਲ ਲੇਗਾ।
ਇਹ ਸਾਰੀਆਂ ਵਾਸ਼ਿੰਗ ਮਸ਼ੀਨਾਂ ਤੇ ਸਕੀਮ ਹੈ ਜਿਹੜੀ ਲਾਗੂ ਹੈ। ਛੋਟੀ ਵੀ 10K 15K ਦੇ ਵਿੱਚ ਐਡ ਹੋ ਜਾਂਦੀ ਹੈ, ਵੱਡੀ ਵੀ ਐਡ ਹੋ ਜਾਂਦੀ ਹੈ। ਜੇ ਛੋਟਾ
ਸਰ, ਆਹ ਫਰਿੱਜ ਸ਼ੁਰੂ ਹੋ ਗਏ, ਫਰਿੱਜਾਂ ਉੱਪਰ ਕਿਹੜੀ ਸਕੀਮ ਲੱਗੀ ਇਸ ਵਾਰ 31 ਮਾਰਚ ਤੱਕ ਜੀ?
ਫਰਿੱਜਾਂ ਤੇ ਵੀ ਸੇਮ ਸਕੀਮ ਹੈ ਜੀ, ਹੀਟਰ ਵਾਲੀ ਤਾਂ ਹੈਗੀ ਹੈਗੀ ਹੈ, ਹੀਟਰ ਮਿਲੂਗੀ ਮਿਲੂਗਾ 10K 15K ਦੇ ਵਿੱਚ, ਨਾਲ ਇਹ ਫ੍ਰੀ ਗਿਫਟ ਵਾਲਾ ਕੂਪਨ 100% ਨਿਕਲਣਾ ਹੀ ਨਿਕਲਣਾ।
ਹੀਟਰ ਮਿਲੂਗਾ ਹੀ ਮਿਲੂਗਾ। ਹਾਂਜੀ।
ਨਾਲ ਇਹ ਮੋਟਰਸਾਈਕਲ ਵਾਲਾ ਕੂਪਨ ਇਹ ਵੀ ਨਿਕਲਣਾ 31 ਮਾਰਚ 2025 ਨੂੰ, ਔਰ ਨਾਲ ਹੀ ਇਹ ਸਕ੍ਰੈਚ ਇਹਦੇ ਨਾਲ ਵੀ ਫ੍ਰੀ ਨੇ ਇਹ।
ਹਾਂਜੀ। ਸਕ੍ਰੈਚ ਕੂਪਨ ਮਿਲੂਗਾ ਹੀ ਮਿਲੂਗਾ।
ਹਾਂਜੀ, ਇਹ ਸਕ੍ਰੈਚ, ਹਾਂਜੀ, ਉਹਦੇ ਵਿੱਚ ਇਹਨੇ ਮਿਲਣਾ ਹੀ ਮਿਲਣਾ, ਕੋਈ ਕਟਿੰਗ ਵਾਲੀ ਚੀਜ਼ ਨਹੀਂ ਹੈਗੀ।
10,000 ਤੋਂ 15,000 ਤੋਂ ਉੱਪਰ ਸ਼ਾਪਿੰਗ ਕਰਨੀ ਹੈ।
ਤਾਂ ਇਹ ਕੈਸ਼ਬੈਕ ਵਾਲਾ ਮਿਲ ਗਿਆ ਔਰ 15K ਕਰ ਲਿਆ ਤਾਂ ਇਹ ਨਾਲ ਉਹਨੂੰ ਇਨਾਮ ਵਾਲਾ ਮਿਲ ਗਿਆ।
ਹਾਂਜੀ। ਠੀਕ ਹੈ। ਜਦੋਂ ਮਤਲਬ ਕਿ ਕਸਟਮਰ ਆਪਣੇ ਸ਼ੋਰੂਮ ਜਿੱਥੇ ਆਊਗਾ ਤਾਂ ਇਦਾਂ ਜਿਹੜੇ ਬਾਕਸ ਵਗੈਰਾ ਨੇ ਗਿਫਟ ਤੇ ਪਏ ਮਿਲਣਗੇ ਕਸਟਮਰ ਨੂੰ।
ਪਏ ਮਿਲਣਗੇ ਜੀ ਬਿਲਕੁਲ। ਉਹਨੂੰ ਨਾਲ ਸਕ੍ਰੈਚ ਕਾਊਂਟਰ ਤੇ ਜਾ ਕੇ ਕਰੂਗਾ ਤਾਂ ਉਹ ਕਿਸਮਤ ਹੈ ਉਹਦੀ।
ਹਾਂਜੀ।
ਉਹ ਜਿਹੜੇ ਆਪਾਂ ਸਾਰੇ ਦਿਖਾਏ ਉਹਨਾਂ ਦੇ ਵਿੱਚੋਂ ਗਰੰਟੀ ਨਾਲ ਕੋਈ ਵੀ ਸਕ੍ਰੈਚ ਖਾਲੀ ਨਹੀਂ ਜਾਊਗਾ ਜੀ। ਵੱਡੀ ਗੱਲ ਇਹ ਬਹੁਤ ਵੱਡੀ ਗੱਲ ਹੈ ਕਿ ਖਾਲੀ ਨਹੀਂ ਜਾਊਗਾ।
ਖਾਲੀ ਨਹੀਂ ਜਾਊਗਾ।
ਹਾਂਜੀ ਹਾਂ,
ਜੇ ਆਪਾਂ ਇਹ ਸਕ੍ਰੈਚ ਕਰਕੇ ਦੇਖੀਏ ਹੁਣ ਫਰਿੱਜਾਂ ਵਾਲੇ ਸੈਕਸ਼ਨ ਦੇ ਵਿੱਚ ਕਰ ਸਕਦੇ ਹਾਂ।
ਹਾਂਜੀ ਕਰ ਸਕਦੇ ਹਾਂ ਬਿਲਕੁਲ। ਆ ਦੇਖੋ, ਨੇੜੇ ਕਰੋ ਜੀ ਕੈਮਰਾ।
ਦੇਖੋ ਜੀ, ਫਰਿੱਜਾਂ ਵਾਲੇ ਸੈਕਸ਼ਨ ਦੇ ਵਿੱਚ ਵੀ ਸਕ੍ਰੈਚ ਕੀਤਾ ਜਾ ਰਿਹਾ ਸਕੂਟਰੀ ਵਾਲਾ, ਤੇ ਦੇਖੋ ਹੁਣ ਕੀ ਨਿਕਲਦਾ।
ਕੀ ਆਇਆ ਜੀ?
ਮੋਬਾਈਲ।
ਮੋਬਾਈਲ। ਜਿਵੇਂ ਨਾਲ ਫਰਿੱਜ ਵੀ ਲੈ ਗਏ, ਮੋਬਾਈਲ ਵੀ ਲੈ ਗਏ, ਸਕੀਮ ਪੂਰੀ ਕਰ ਲਈ 10K 15K ਦੀ। ਇਹ ਕੈਸ਼ਬੈਕ ਹੈ, ਜੇ ਕਟਾਉਣ ਨੂੰ ਨਹੀਂ ਹੈਗਾ।
ਤੇ ਇਦਾਂ ਆ ਕੇ ਕਸਟਮਰ ਆਪ ਸਕ੍ਰੈਚ ਕਰੂਗਾ। ਕਿੰਨਾ ਹੈ ਜੀ?
4100 ਜੀ।
4100 ਰੁਪਈਆ ਦੇ ਵਿੱਚ ਹੋਰ ਆ ਗਿਆ। ਜਿਵੇਂ ਆਹੀ ਫਰਿੱਜ ਲਾ ਲਓ ਤੁਸੀਂ, ਕਿੰਨੇ ਦਾ ਪੈ ਰਿਹਾ?
13,500।
13,500 ਦਾ, 4100 ਇਹ ਲੈਸ ਹੋ ਗਿਆ। ਨਾਲ ਮੋਬਾਈਲ ਮਿਲ ਗਿਆ, ਨਾਲ ਹੀਟਰ ਮਿਲ ਗਿਆ, ਨਾਲ ਦੋ ਕੂਪਨ ਮਿਲ ਗਏ। ਸਿਰਫ 500 ਗਾਹਕਾਂ ਲਈ ਸਕੀਮ ਹੈ ਇਹ। ਦੋਸਤੋ, ਜਿਹੜੇ ਵੀਡੀਓ ਦੇਖ ਰਹੇ ਹੋ, ਫਟਾਫਟ ਸ਼ੇਅਰ ਕਰਕੇ ਫਟਾਫਟ ਸਾਡੇ ਸ਼ੋਰੂਮ ਦੇ ਵਿੱਚ ਆ ਜਾਓ। ਸਰਹੰਦ, ਮੋਰਿੰਡਾ, ਭਵਾਨੀਗੜ੍ਹ, ਸਰਹੰਦ, ਮੋਰਿੰਡਾ, ਭਵਾਨੀਗੜ੍ਹ। ਐਡਰੈਸ ਸਕਰੀਨ ਤੇ ਨੰਬਰ ਚੱਲ ਰਹੇ ਨੇ, ਤੁਸੀਂ ਫੋਨ ਕਰਕੇ ਪੁੱਛ ਲਓ।
ਕਹਿੰਦੇ ਜੀ ਭੱਠੀ ਪੇਂਟ ਅਲਮਾਰੀਆਂ ਹੋਣ ਚਾਹੇ ਲੱਕੜ ਦੀਆਂ ਅਲਮਾਰੀਆਂ ਹੋਣ, KCI easy life ਵਾਲਿਆਂ ਕੋਲ ਸਾਰਾ ਕੁਝ ਮਿਲਦਾ ਹੈ ਇੱਕੋ ਛੱਤ ਦੇ ਨੀਚੇ। ਆ ਸਰ ਜੀ, ਕੀ ਚੱਕਰ ਹੈ? ਸਾਰੇ ਪਾਸੇ ਤੁਸੀਂ ਗਿਫਟ ਰੱਖੇ ਹੋਏ ਨੇ, ਇੱਥੇ ਵੀ ਸਕ੍ਰੈਚ ਕੂਪਨ ਰੱਖੇ ਹੋਏ ਨੇ ਤੁਸੀਂ।
ਕੋਈ ਵੀ ਆਈਟਮ ਲਓ ਸਰ, ਹਰੇਕ ਦੇ ਨਾਲ ਆਈਟਮ, ਗਿਫਟ, ਕੂਪਨ ਇਹੀ ਤਾਂ ਹੈਗਾ। 500 ਗਾਹਕਾਂ ਦੇ ਲਈ ਸਾਡੀ ਸਕੀਮ ਹੈ ਬਹੁਤ ਜ਼ਬਰਦਸਤ, 31 ਮਾਰਚ ਤੋਂ ਪਹਿਲਾਂ ਪਹਿਲਾਂ। ਹੁਣ ਇਹ ਜੇ ਜਨਵਰੀ 'ਚ ਖਤਮ ਹੋ ਗਏ ਤਾਂ ਜਨਵਰੀ ਪੂਰੀ ਹੋ ਜੂ, ਫਰਵਰੀ ਖਤਮ ਹੋ ਗਏ ਤਾਂ ਫਰਵਰੀ 'ਚ।
ਪਰ ਜੀ।
ਜਿਹੜੇ ਦੋਸਤ ਵੀਡੀਓ ਦੇਖ ਰਹੇ ਨੇ, ਸ਼ੇਅਰ ਕਰਕੇ ਸਾਡੇ ਸ਼ੋਰੂਮਾਂ 'ਚ ਆ ਜਾਓ, ਮੋਰਿੰਡਾ, ਭਵਾਨੀਗੜ੍ਹ ਔਰ ਸਰਹੰਦ ਦੇ ਵਿੱਚ। ਤਾਂ ਇਹ ਸਕੀਮ ਤੁਹਾਨੂੰ ਸਾਰੇ ਕਿਤੇ ਲਾਗੂ ਮਿਲੂਗੀ 10K, 15K ਦੇ ਨਾਲ। ਔਰ ਤੁਸੀਂ ਦੇਖ ਲਓ, ਇਹ ਹੀਟਰ ਤਾਂ ਮਿਲਣਾ ਹੀ ਮਿਲਣਾ, ਚਾਹੇ ਕੋਈ ਭੱਠੀ ਪੇਂਟ ਅਲਮਾਰੀ ਲਵੇ, ਚਾਹੇ ਨਾਰਮਲ ਅਲਮਾਰੀ ਲਵੇ, ਚਾਹੇ ਲੱਕੜ ਦੀ ਅਲਮਾਰੀ ਲਵੇ, ਹਨਾ।
ਹਾਂਜੀ,
ਇਹ ਨਾਲ ਹੀ ਇਹ ਸਕ੍ਰੈਚ ਮਿਲਣੇ ਨੇ, ਨਾਲ ਹੀ ਇਹ ਮੋਟਰਸਾਈਕਲ ਤੇ ਫ੍ਰੀ ਗਿਫਟ ਦਾ ਕੂਪਨ ਮਿਲਣਾ।
ਜਿੰਨੀਆਂ ਮਤਲਬ ਕਿ ਅਲਮਾਰੀ ਲੱਗੀਆਂ ਹੋਈਆਂ ਸਾਰੇ ਉੱਪਰ ਮਤਲਬ ਕਿ ਗਿਫਟ ਮਿਲਣਗੇ, ਆਫਰ ਮਿਲਣਗੇ।
ਹਾਂਜੀ, ਸਾਰਿਆਂ ਦੇ ਮਿਲਣਾ ਹੀ ਮਿਲਣਾ ਜੀ, ਖਾਲੀ ਨਹੀਂ ਜਾਊਗਾ ਕਿਸੇ ਦਾ ਕੋਈ ਵੀ।
ਹਾਂਜੀ।
ਇਹ ਖਾਲੀ ਨਹੀਂ ਮਿਲਣਗੇ ਜੀ ਇਹ, ਆਪਾਂ ਸਕ੍ਰੈਚ ਕਰਕੇ ਦੇਖ ਲਓ ਭਾਵੇਂ, ਕੋਈ ਖਾਲੀ ਨਹੀਂ ਜਾਊਗਾ।
ਹਾਂਜੀ।
ਜਿਵੇਂ ਤੁਸੀਂ ਦੇਖੋ, ਕਟਾਉਣ ਨੂੰ ਨਹੀਂ ਹੈਗਾ ਤਾਂ।
ਦੇਖੋ ਜੀ, ਲਾਈਵ ਦਿਖਾ ਰਹੇ ਆ ਤੁਹਾਨੂੰ, ਸਕ੍ਰੈਚ ਕੀਤਾ ਜਾ ਰਿਹਾ ਹੈ, ਕੈਸ਼ ਬੈਕ ਸਕ੍ਰੈਚ।
ਕਿੰਨਾ ਜੀ?
5100।
5100 ਰੁਪਇਆ ਨਾਲ ਮਿਲ ਗਿਆ ਅਲਮਾਰੀ ਦੇ, ਔਰ ਨਾਲ ਹੀ ਉਹਨੇ 15K ਪੂਰਾ ਕੀਤਾ, ਔਰ ਛੋਟੀਆਂ ਆਈਟਮਾਂ ਦੇ ਨਾਲ ਭਾਵੇਂ ਨਾਲ ਹੀ ਇੱਕ ਫ੍ਰੀ ਗਿਫਟ ਦਾ ਇਹ ਸਕ੍ਰੈਚ ਮਿਲ ਗਿਆ ਅਲੱਗ।
ਇਹ ਸਕੂਟਰੀ ਵਾਲਾ ਸਕ੍ਰੈਚ ਕੂਪਨ ਹੈ।
ਕੀ ਹੈ ਜੀ?
Inverter set.
Inverter set, ਇਹ ਇਨਵਰਟਰ ਸੈੱਟ ਨਾਲ ਫ੍ਰੀ ਹੈ।
ਨਾਲੇ ਚੀਜ਼ਾਂ ਆਉਣ ਜਿਹੜੇ ਘਰ ਦੇ ਵਿੱਚ ਕੰਮ ਆਉਣਗੇ ਆਪਣੇ।
ਕੰਮ ਆਉਣਗੀਆਂ ਜੀ ਬਿਲਕੁਲ। ਇਹ ਨਾਲ ਮੋਟਰਸਾਈਕਲ ਦਾ ਕੂਪਨ 31 ਮਾਰਚ 2025 ਨੂੰ ਨਿਕਲ ਜਾ ਰਿਹਾ ਦੋਸਤੋ, ਫਟਾਫਟ ਆ ਜਾਓ, ਪਰ 500 ਗਾਹਕ ਪੂਰਾ ਨਾ ਹੋ ਜੇ, ਉਦੋਂ ਪਹਿਲਾਂ ਤੁਸੀਂ ਆ ਜਾਓ।
ਪਹਿਲੇ 500 ਬੰਦੇ ਫਟਾਫਟ ਇੱਥੇ ਪਹੁੰਚ ਦਿਓ ਸਰਹੰਦ ਸ਼ਹਿਰ ਦੇ ਵਿੱਚ 31 ਮਾਰਚ ਤੱਕ। ਕਹਿੰਦੇ ਜੀ ਵੱਡੀ ਸੇਲ ਲੱਗ ਗਈ, ਅਲਮਾਰੀਆਂ ਹੋਣ, ਫਰਿੱਜ ਹੋਣ, ਵਾਸ਼ਿੰਗ ਮਸ਼ੀਨਾਂ ਹੋਣ, 10,000 ਤੋਂ ਲੈ ਕੇ 15,000 ਤੋਂ ਉੱਪਰ ਜਿੰਨੀ ਮਰਜ਼ੀ ਸ਼ਾਪਿੰਗ ਕਰੋ, ਤੁਹਾਨੂੰ ਇਨਵਰਟਰ ਸੈੱਟ ਨਾਲ ਫ੍ਰੀ ਮਿਲੂਗਾ, ਸਕ੍ਰੈਚ ਕੂਪਨ ਚਾਹੇ ਹੋਰ ਜਿਹੜੇ ਅਨੇਕਾਂ ਇਨਾਮ ਨੇ ਨਾਲ ਦੀ ਨਾਲ ਤੁਹਾਨੂੰ ਸਕ੍ਰੈਚ ਕਰਕੇ ਇੱਥੇ ਦਿੱਤੇ ਜਾਣਗੇ। ਸਰ, LED ਦੀ ਕਿਹੜੀ ਸਕੀਮ ਲੱਗੀ ਇਸ ਵਾਰ ਜੀ?
ਹਾਂਜੀ, ਬਹੁਤ ਵਧੀਆ ਸਵਾਲ ਪੁੱਛਿਆ ਤੁਸੀਂ। LED ਦੇ ਨਾਲ ਇਹ ਜਿਹੜਾ 1 ਰੁਪਏ ਦਾ ਤੁਸੀਂ ਆ ਦੇਖੋ ਲਿਖਿਆ ਹੋਇਆ ਵਿਦ ਸਮਾਰਟ KCI LED 32 inch, ਇੱਕ ਇਹ ਪੈਨਲ ਜਿਹੜਾ ਪੂਰਾ ਹੈਗਾ ਉਹ LED ਦੇ ਨਾਲ 1 ਰੁਪਏ ਦਾ ਮਿਲੂਗਾ ਜੀ, ਸਿਰਫ 1 ਰੁਪਏ ਦਾ।
1 ਰੁਪਏ ਦੀ ਸਿਰਫ 1 ਰੁਪਏ ਦਾ ਜੀ।
ਇਹ ਤਾਂ ਬਹੁਤ ਵੱਡੀ ਆਫਰ ਹੈਗੀ। ਇਹਦੇ ਨਾਲ ਹੀ ਇਹ ਦੋਨੇ ਜਿਹੜੇ ਮੋਟਰਸਾਈਕਲ ਤੇ ਫ੍ਰੀ ਗਿਫਟ ਵਾਲਾ ਕੂਪਨ, ਇਹ ਵੀ ਦੋਨੇ ਮਿਲਣਗੇ ਹੀ ਮਿਲਣਗੇ ਜੀ।
ਹਾਂਜੀ, ਠੀਕ ਹੈ ਜੀ।
ਇਹ ਕੋਈ ਵੀ ਤੁਸੀਂ ਇਹਨਾਂ ਦੇ ਵਿੱਚੋਂ ਦੇਖੋ LED panel ਲੈ ਸਕਦੇ ਹੋ, ਪਰ
ਕੋਈ ਵੀ LED ਲੈਣੀ ਹੈ ਤੇ ਪੈਨਲ ਫ੍ਰੀ ਮਿਲੂਗਾ 1 ਰੁਪਏ।
KCI LED ਦੇ ਨਾਲ ਸਪੈਸ਼ਲ 32 43 ਦੇ ਨਾਲ ਜਿਹੜਾ ਪੈਨਲ ਆ ਉਹ 1 ਰੁਪਏ ਦਾ ਮਿਲੂਗਾ ਜੀ।
1 ਰੁਪਏ ਦਾ।
ਬੈੱਡਾਂ ਵਾਲੇ ਸੈਕਸ਼ਨ ਦੇ ਵਿੱਚ ਪਹੁੰਚ ਗਏ। ਵਿਆਹ ਸ਼ਾਦੀਆਂ ਦਾ ਟਾਈਮ ਹੈ, ਧੀਆਂ ਭੈਣਾਂ ਦਾ ਆਪਾਂ ਨੂੰ ਪਤਾ ਹਰੇਕ ਦਾ ਵਿਆਹ, ਪਰ ਗਰੀਬ ਆਦਮੀ ਵਿਚਾਰਾ ਅਫੋਰਡ ਨਹੀਂ ਕਰ ਸਕਦਾ।
ਹਾਂਜੀ।
ਇੱਥੇ ਸਸਤੇ ਤੋਂ ਸਸਤਾ ਬੈੱਡ ਔਰ ਬਹੁਤ ਵਧੀਆ ਲਗਜ਼ਰੀ ਬੈੱਡ, ਤੁਸੀਂ ਦੇਖੋ ਕਿੰਨੇ ਸੋਹਣੇ ਬੈੱਡ ਪਏ ਨੇ।
ਮਤਲਬ ਕਿ ਘੱਟ ਰੇਟਾਂ ਦੇ ਵਿੱਚ ਵਧੀਆ ਡਿਜ਼ਾਈਨ, ਵਧੀਆ ਕੁਆਲਿਟੀ ਤੇ ਵਿੱਚ ਗੱਦੇ ਸਾਰਾ ਕੁਝ ਮਿਲੂਗਾ।
ਹਾਂਜੀ ਹਾਂ, ਜੇ ਉਹਦੇ ਕੋਲੇ ਗੱਦੇ ਵੀ ਕੋਈ ਪੁਰਾਣੇ ਕਟਾਉਣ ਨੂੰ ਹੈਗੇ ਨੇ, ਉਹ ਵੀ 2000 ਚ ਕੱਟੇ ਜਾਂਦੇ ਨੇ। ਪੁਰਾਣਾ ਕੋਈ ਬੈੱਡ ਪਿਆ, ਉਹ ਵੀ ਕਟਾਉਣ ਨੂੰ ਹੈਗਾ ਤਾਂ 5000 ਚ।
ਇਹ ਸਕੀਮਾਂ ਚੱਲਦੀ ਰਹਿਣਗੀਆਂ।
ਇਹ ਸਕੀਮ ਚੱਲਦੀ ਰਹਿ ਰਹੀ ਹੈ ਜੀ ਔਰ 5000 ਚ ਪੁਰਾਣਾ ਬੈੱਡ ਕੱਟਿਆ ਜਾਂਦਾ। ਨਹੀਂ ਵੀ ਹੈਗਾ ਤਾਂ ਇਹ ਕੈਸ਼ਬੈਕ ਦਾ ਸਕ੍ਰੈਚ ਕਾਰਡ ਮਿਲੂਗਾ ਔਰ ਨਾਲ ਹੀ ਇਹ 15K ਦੀ ਸਕੀਮ ਪੂਰੀ ਕਰ ਲੈਂਦਾ, ਨਾਲ ਇੱਕ ਸਕ੍ਰੈਚ ਕਾਰਡ ਗਿਫਟ ਵਾਲਾ ਮਿਲੂਗਾ ਔਰ ਹੀਟਰ ਤਾਂ ਮਿਲਣਾ ਹੀ ਮਿਲਣਾ ਜੀ, ਹੀਟਰ ਤਾਂ ਹਰੇਕ ਬੈੱਡਾਂ ਦੇ ਉੱਤੇ।
ਹਾਂਜੀ। ਮਤਲਬ ਬੈੱਡਾਂ ਦੇ ਉੱਪਰ ਇਹ ਸਕੀਮ ਚੱਲਦੀ ਰਹਿਣੀ ਹੈ ਵੀ ਚੱਲਦੀ ਰਹਿਣੀ ਹੈ।
ਹਾਂਜੀ, ਇਹ ਵੀ ਸਕੀਮ ਚੱਲਦੀ ਰਹਿਣੀ ਹੈ, ਨਾਲ ਇਹ ਕੂਪਨ ਵੀ ਮਿਲਣਗੇ ਹਰੇਕ ਚੀਜ਼ ਦੇ
ਠੀਕ ਹੈ ਜੀ। ਤੇ ਸਰ ਜਿੱਦਾਂ ਇਹ ਪ੍ਰੈਸ ਟੇਬਲ ਰੱਖੇ ਨੇ, ਇਹ ਵੀ ਵਿੱਚੇ ਮਿਲਣਗੇ?
ਵਿੱਚ ਐਡ ਹੋਣਗੇ। ਹਾਂਜੀ ਹਾਂ, ਹਰ ਸਕੀਮ ਦੇ ਵਿੱਚ 10K 15K ਦੇ ਵਿੱਚ ਇਹ ਐਡ ਹੋਣਗੇ ਜੀ। ਇਹਨੂੰ ਵੀ ਆਪਾਂ ਸਕ੍ਰੈਚ ਕਰਕੇ ਦੇਖ ਲਓ ਕਿ ਹਰ ਬੰਦੇ ਦਾ,
ਇਹਨੂੰ ਵੀ ਮੌਕੇ ਤੇ ਸਕ੍ਰੈਚ ਕਰਕੇ ਦੇਖ ਲੈਂਦੇ ਹਾਂ ਵੀ ਕਿਹੜੀ ਚੀਜ਼ ਨਿਕਲਦੀ ਹੈ।
ਕਿਉਂਕਿ ਕਿਸੇ ਦਾ ਕੋਈ ਖਾਲੀ ਨਹੀਂ ਜਾਊਗਾ। ਇਹ ਗਰੰਟੀ ਹੈ ਇਸ ਚੀਜ਼ ਦੀ ਵੀ ਕਿਸੇ ਦਾ ਕੋਈ ਸਕ੍ਰੈਚ ਹੈ ਜਿਹੜਾ ਉਹ ਖਾਲੀ ਨਹੀਂ ਜਾਊਗਾ।
ਖਾਲੀ ਨਹੀਂ ਜਾਊਗਾ।
11,000।
ਆ ਤਾਂ ਸਿੱਧੇ 11,000 ਦੀ ਨਿਕਲ ਗਈ ਜੀ।
11,000 ਆ ਗਿਆ, ਮੰਨ ਲਓ ਬੈੱਡ ਕੋਈ 12,000 ਦਾ, ਸਿਰਫ ਉਹਨੇ 1000 ਰੁਪਈਆ ਦੇਣਾ।
1000 ਰੁਪਏ ਦੇਣਾ।
ਹਾਂਜੀ, ਨਾਲ ਉਹ 1000 ਤੋਂ ਬਾਅਦ ਹੀਟਰ ਵੀ ਲੈ ਗਿਆ, 1000 ਰੁਪਏ ਦਾ ਹੀਟਰ ਉਹਦੇ ਫ੍ਰੀ 'ਚ ਮਿਲ ਗਿਆ, ਬੈੱਡ ਹੀਟਰ ਵੀ ਮਿਲ ਗਿਆ, 11,000 ਵੀ ਮਿਲ ਗਿਆ।
ਬੈੱਡ ਤਾਂ ਫ੍ਰੀ ਚ ਹੋ ਗਿਆ ਇਕੱਲੇ ਦੇ।
ਹਾਂਜੀ, ਨਾਲ ਇਹ ਜਿਹੜਾ ਹੈਗਾ ਗਿਫਟ ਮਿਲ ਗਿਆ ਸਕ੍ਰੈਚ ਦਾ।
Gold coin, gold coin.
ਕੀ ਆ ਜੀ? Gold coin, ਜਿਹਨੂੰ ਸੋਨੇ ਦਾ ਸਿੱਕਾ।
gold coin ਨਿਕਲ ਗਏ।
ਹਾਂਜੀ ਹਾਂ, ਇਹ ਸੋਨੇ ਦਾ ਸਿੱਕਾ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਫ੍ਰੀ 'ਚ ਮਿਲਣਾ ਹੈ। ਇਹ ਸੋਨੇ ਦਾ ਸਿੱਕਾ ਫ੍ਰੀ 'ਚ ਮਿਲਣਾ ਹੈ। ਕੋਈ ਵੀ ਨਾਲ ਤਿੰਨ ਆਈਟਮਾਂ ਮਿਲਣਗੀਆਂ, 11,000 ਕੈਸ਼ਬੈਕ ਹੋ ਗਿਆ।
ਬੈੱਡ ਫ੍ਰੀ ਦੇ ਹੋ ਗਏ, ਉੱਪਰੋਂ ਗਿਫਟ ਵੀ ਬਹੁਤ ਹੋ ਗਏ।
ਹਾਂਜੀ ਹਾਂ, ਹੀਟਰ ਤਾਂ ਦੇਣਾ ਹੀ ਦੇਣਾ।
ਹੀਟਰ ਦੇਣਾ ਦੇਣਾ
ਹਾਂਜੀ, 10K ਦੇ ਨਾਲ ਹੀਟਰ ਹੈ ਜਿਹੜਾ ਉਹ ਹਰੇਕ ਨੂੰ ਦੇਣਾ ਹੀ ਦੇਣਾ।
ਦੇਣਾ ਦੇਣਾ।
ਉਹ ਪੁਰਾਣਾ ਸਮਾਨ ਹੈ ਜਿਹੜਾ, ਕੋਈ ਬੈੱਡ ਹੋਵੇ, ਸੋਫਾ ਹੋਵੇ, ਅਲਮੀਰਾ ਹੋਵੇ, ਪੇਟੀ ਹੋਵੇ, ਕੋਈ ਢੋਲ ਹੋਵੇ, ਤੁਹਾਡਾ ਇਹ 5000 ਚ ਕੱਟਿਆ ਜਾਂਦਾ ਔਰ ਗੱਦੇ ਨੇ ਜਿਹੜੇ ਉਹ 2000 ਚ। ਜਿਹੜੀ ਇਲੈਕਟ੍ਰੋਨਿਕ ਚੀਜ਼ ਹੈ ਉਹ 500 ਤੋਂ ਲੈ ਕੇ 2500 ਤੱਕ ਕੱਟੀ ਜਾਂਦੀ ਹੈ।
ਤੇ ਜਿੱਦਾਂ ਐਲਈਡੀਆਂ ਪਈਆਂ ਨੇ, ਟੀਵੀ ਪਏ ਨੇ ਪੁਰਾਣੇ ਹਨਾ, ਗੀਜ਼ਰ ਵਗੈਰਾ ਪਏ ਨੇ, ਇਹ ਵੀ ਵਿੱਚ ਕੱਟੇ ਜਾਂਦੇ ਨੇ।
ਜਿਵੇਂ ਕੋਈ, ਹਾਂ ਜੀ, ਇਹ ਵੀ ਵਿੱਚ ਕੱਟੇ ਜਾਂਦੇ ਨੇ ਜੀ। ਸਾਰੀ ਚੀਜ਼ ਹੈ, ਜਿਵੇਂ ਛੱਤ ਵਾਲਾ ਪੱਖਾ ਉਹ ਵੀ 500 ਦੇ ਵਿੱਚ, ਕੋਈ ਪੁਰਾਣੀ ਪ੍ਰੈਸ ਪਈ ਆ ਉਹ ਵੀ 500 ਦੇ ਵਿੱਚ।
ਇਹ ਸਾਰੇ ਜਿੰਨੇ ਗਾਹਕ ਆਉਂਦੇ ਨੇ, ਸਾਰਾ ਪੁਰਾਣਾ ਸਮਾਨ ਉਰੇ ਕਟਾ ਕੇ ਜਾਂਦੇ ਨੇ, ਆਪਣੇ ਕੋਲ ਸਾਰਾ ਲੱਗਿਆ।
ਹਾਂਜੀ, ਇਹ ਨਜ਼ਰ ਮਰਵਾ ਦਿਓ, ਗਦੈਲੇ ਦੇਖ ਲੋਗੇ, ਗਦੈਲੇ ਨੇ ਜਿਹੜੇ ਉਹ ਵੀ 2-2000 ਦੇ ਵਿੱਚ ਕੱਟੇ ਜਾਂਦੇ ਨੇ। ਗੱਦੇ ਵੀ ਪੁਰਾਣੇ ਟੁੱਟੇ ਭੱਜੇ 2-2000 ਚ ਕੱਟੇ ਜਾਂਦੇ ਨੇ।
ਹਾਂਜੀ।
ਦੋਸਤੋ, ਜੇ ਨਹੀਂ ਵੀ ਹੈਗਾ ਕਟਾਉਣ ਨੂੰ ਤਾਂ ਵੀ ਸਕ੍ਰੈਚ ਕਾਰਡ ਮਿਲ ਰਿਹਾ, ਜਿਹੜਾ ਆਪਾਂ ਦੇਖਿਆ ਕਿਸੇ ਨੂੰ 4100 ਨਿਕਲ ਰਿਹਾ, ਕਿਸੇ ਨੂੰ 5100 ਨਿਕਲ ਰਿਹਾ, ਕਿਸੇ ਨੂੰ 2100 ਨਿਕਲ ਰਿਹਾ, ਕਿਸੇ ਨੂੰ 3100 ਨਿਕਲ ਰਿਹਾ।
ਬਸ ਇੱਕ ਵਾਰੀ ਵਿਜ਼ਿਟ ਕਰਨਾ, ਪਹਿਲੇ ਜਿਹੜੇ 500 ਜਿਹੜੇ ਕਸਟਮਰ ਹੋਣਗੇ ਉਹਨਾਂ ਨੂੰ ਫਾਇਦੇ ਦਿੱਤੇ ਜਾਣਗੇ।
ਹਾਂਜੀ ਹਾਂ, ਉਹਨਾਂ ਨੂੰ ਫਾਇਦੇ ਦਿੱਤੇ ਜਾਣਗੇ। 31 ਮਾਰਚ ਨੂੰ ਮੋਟਰਸਾਈਕਲ ਨਿਕਲ ਰਿਹਾ ਹੈ। ਸਾਡੇ ਜਿਹੜੇ ਸਰਪੰਚ ਸਾਹਿਬ ਨੇ ਇਹ ਹਰ ਵਾਰ ਸਾਡੇ ਵਿੱਚ ਹਾਜ਼ਰ ਹੁੰਦੇ ਨੇ, ਤਾਂ ਇਹਨਾਂ ਦੀ ਬਹੁਤ ਵੱਡਾ ਯੋਗਦਾਨ ਹੈ ਕਿ ਹਰ ਕਸਟਮਰ ਦੇ ਘਰੇ ਚੀਜ਼ ਪਹੁੰਚਾਉਣ ਦਾ।
ਹਾਂਜੀ ਹਾਂਜੀ। ਹੂੰ
ਤੁਸੀਂ ਇੱਕ ਵਾਰੀ ਸਰਪੰਚ ਸਾਹਿਬ ਕਨੀ ਨਜ਼ਰ ਮਰਵਾ ਦਿਓ ਜੀ, ਇਹ ਹਰੇਕ ਦੇ ਘਰੇ ਇਹ ਚੀਜ਼ ਜਿਹੜੀ ਪਹੁੰਚਦੀ ਕਰ ਦਿੰਦੇ ਨੇ ਜੀ।
ਹੂੰ ਹੂੰ
ਇਕੱਲੇ ਸੋਫੇ ਨਹੀਂ, ਇਹ ਇੱਕ ਮਾਲ ਹੈ ਜੀ, ਇੱਥੇ ਤੁਹਾਨੂੰ ਇੱਕੋ ਹੀ ਛੱਤ ਥੱਲੇ ਸਾਰਾ ਸਮਾਨ ਮਿਲੂਗਾ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਸਾਰਾ ਕੁਝ ਮਿਲੂਗਾ।
ਸਾਰਾ ਕੁਝ ਮਿਲੂਗਾ ਜੀ।
ਤੁਸੀਂ ਆਹ ਦੇਖੋ ਕਿ ਇੱਧਰ ਜਿਹੜੇ ਕੂਲਰ ਤੇ ਫਰਾਟੇ ਪੱਖੇ ਪਏ ਨੇ,
ਜਿੱਦਾਂ ਹੁਣ ਗਰਮੀਆਂ ਆ ਰਹੀਆਂ, ਕੂਲਰ ਲੱਗਦਾ ਤੇ ਪੱਖੇ ਐਡਵਾਂਸ ਲੈ ਕੇ ਰੱਖ ਲਏ ਆਪਾਂ ਜੀ।
ਪਹਿਲਾਂ ਹੀ ਲੈ ਕੇ ਰੱਖ ਲਓ ਜੀ। ਇੱਕ ਤਾਂ ਸਸਤਾ ਮਿਲ ਰਿਹਾ, ਇੱਕ ਇਹਦੇ ਨਾਲ ਮੋਟਰਸਾਈਕਲ ਦੀ ਆਫਰ ਮਿਲ ਰਹੀ ਹੈ ਔਰ ਨਾਲ ਹੀ ਇਹਦੇ ਤੁਸੀਂ ਦੇਖੋ ਜਿਹੜੇ 10K 15K ਕਰ ਲੈਂਦਾ ਉਹਨੂੰ ਹੀਟਰ ਦੀ ਆਫਰ ਫ੍ਰੀ ਔਰ ਨਾਲ ਸਕ੍ਰੈਚ ਦੀ ਆਫਰ ਫ੍ਰੀ।
ਹਾਂਜੀ ਹਾਂਜੀ ਹਾਂਜੀ। ਹੂੰ
ਇਸੇ ਤਰ੍ਹਾਂ ਗੱਦਿਆਂ ਤੇ ਇੱਕ ਵਾਰੀ ਨਜ਼ਰ ਮਰਵਾ ਦਿਓ ਜੀ, ਹਰ ਤਰ੍ਹਾਂ ਦਾ ਗੱਦਾ ਪਿਆ ਕਿ ਬੰਦਾ
ਹਰ ਤਰ੍ਹਾਂ ਦੀ ਕੁਆਲਿਟੀ ਦਾ, ਮਤਲਬ ਕਿ ਹਰ ਤਰ੍ਹਾਂ ਦੇ ਰੇਟ ਦਾ ਗੱਦਾ ਪਿਆ ਆਪਣੇ ਕੋਲ।
ਹਾਂਜੀ ਹਾਂ, ਹਰੇਕ ਰੇਟ ਦਾ, ਹਰ ਤਰ੍ਹਾਂ ਦੀ ਕੁਆਲਿਟੀ। ਗੱਦਾ ਜਿਹੜਾ 1100 ਤੋਂ ਸਾਡਾ ਸਟਾਰਟ ਹੋ ਜਾਂਦਾ ਹੈ।
ਹਾਂਜੀ।
ਬਾਕੀ ਉਹਦੀ ਇੱਛਾ, ਜਿੰਨਾ ਮਰਜ਼ੀ ਮਹਿੰਗਾ ਲਵੇ, ਜਿੰਨਾ ਮਰਜ਼ੀ ਸਸਤਾ ਲਵੇ।
ਹੂੰ ਹੂੰ ਤੇ ਸੋਫੇ ਕਿੱਦਾਂ ਕਿਸ ਤਰ੍ਹਾਂ ਬਣਾਏ ਜਾਂਦੇ ਨੇ?
ਪੁਰਾਣਾ ਜੇ ਪਿਆ,
ਕੋਈ ਆਪਣੀ ਮੈਨੂਫੈਕਚਰਿੰਗ ਹੈ, ਕਿਸ ਤਰ੍ਹਾਂ ਤਿਆਰ ਕੀਤੇ ਜਾਂਦੇ ਨੇ?
ਹੁਣ ਤਾਂ ਪ੍ਰਮਾਤਮਾ ਦੀ ਐਡੀ ਕਿਰਪਾ ਹੋ ਗਈ ਜੀ ਕਿ ਹਰ ਚੀਜ਼ ਆਪਣੀ ਮੈਨੂਫੈਕਚਰਿੰਗ ਦੇ ਵਿੱਚ ਆ ਰਹੀ ਹੈ। ਕੁਛ ਆਈਟਮਾਂ ਜਿਹੜੀਆਂ ਹੈਗੀਆਂ ਸਾਰੀਆਂ ਅਸੀਂ ਪੂਰਾ ਦੇਖ ਕੇ ਤਸੱਲੀ ਨਾਲ ਤਿਆਰ ਕਰ ਦਿਆਂਗੇ ਕਿ ਬੰਦੇ ਦਾ ਕੋਈ ਲਾਂਭਾ ਨਾ ਆਵੇ ਸਾਨੂੰ, ਹਨਾ।
ਠੀਕ ਹੈ ਜੀ। ਹੂੰ।
ਪਹਿਲਾਂ ਜਦੋਂ ਅਸੀਂ ਸਟਾਰਟਿੰਗ ਕੀਤਾ ਤੇ ਸ਼ੁਰੂਆਤ ਕੀਤਾ ਸੀ, ਸਾਡਾ ਵੀ ਐਕਸਪੀਰੀਅੰਸ ਘੱਟ ਸੀਗਾ, ਤਜਰਬਾ ਘੱਟ ਸੀਗਾ।
ਹਾਂਜੀ।
ਦਿਨੋਂ ਦਿਨ ਇਹ ਤਜਰਬਾ ਜਿਹੜਾ ਵੱਧਦਾ ਜਾ ਰਿਹਾ।
ਹੂੰ।
ਲਗਜ਼ਰੀ ਸੋਫੇ ਤੁਸੀਂ ਦੇਖ ਰਹੇ ਹੋ ਪਏ ਨੇ।
ਜਿੱਦਾਂ ਫੋਮ ਵਗੈਰਾ ਹੋਊਗੀ, ਮਤਲਬ ਕਿ ਕਲਰ ਵਗੈਰਾ ਹੋ ਗਿਆ, ਕਲਰ ਕੰਬੀਨੇਸ਼ਨ ਹੋ ਗਿਆ, ਮਤਲਬ ਕਿ ਵਧੀਆ ਤਿਆਰ ਕੀਤੇ ਜਾਂਦੇ ਨੇ ਕਸਟਮਰ ਦੀ ਚੋਇਸ ਦੇ ਨਾਲ।
ਹਾਂਜੀ, ਆ ਤੁਸੀਂ ਆਪ ਬਹਿ ਕੇ ਦੇਖੋ ਜੀ। ਮੈਂ ਇਹੀ ਮੇਰਾ ਕਹਿਣਾ ਹੈ ਵੀ ਆਪਾਂ ਧੀ ਭੈਣ ਨੂੰ ਇੱਕ ਵਾਰੀ ਸਮਾਨ ਦੇਣਾ, ਵਾਰ-ਵਾਰ ਤਾਂ ਦੇਣਾ ਨਹੀਂ।
ਹੂੰ। ਹਾਂਜੀ।
ਆਪ ਆਓ, ਕੁਆਲਿਟੀ ਚੈੱਕ ਕਰੋ, ਚਾਹੇ ਸਾਡੇ ਭਵਾਨੀਗੜ੍ਹ ਸ਼ੋਰੂਮ ਚ ਆ ਜਾਓ, ਸਰਹੰਦ ਸ਼ੋਰੂਮ ਆ ਜਾਓ, ਮੋਰਿੰਡੇ ਸ਼ੋਰੂਮ ਦੇ ਵਿੱਚ ਆ ਜਾਓ, ਆਪ ਦੇਖੋ ਪਹਿਲਾਂ।
ਹਾਂਜੀ। ਹੂੰ। ਹੂੰ।
ਸਾਡੇ ਫੋਨ ਤੇ ਕਹਿਣ ਤੇ ਜਾਂ ਤੁਸੀਂ ਫੋਟੋਆਂ ਭੇਜਣ ਤੇ ਉਹ ਚੀਜ਼ ਦਾ ਪਤਾ ਨਹੀਂ ਲੱਗਦਾ, ਹਨਾ।
ਹਾਂਜੀ।
ਆਪਾਂ ਇੱਕ ਵਾਰੀ ਸਮਾਨ ਦੇਣਾ, ਵਾਰ-ਵਾਰ ਨਹੀਂ ਦੇਣਾ, ਕਿਉਂਕਿ ਵਿਆਹ ਸ਼ਾਦੀਆਂ ਦਾ ਟਾਈਮ ਹੈ।
ਹੂੰ। ਜਿੱਦਾਂ ਸਰ ਇਹ ਛੋਟੀ ਛੋਟੀ ਚੀਜ਼ਾਂ ਪਈਆਂ, ਪ੍ਰੈਸ ਹੋ ਗਏ, ਜੂਸਰ ਹੋ ਗਏ, ਇਹ ਵੀ ਚੀਜ਼ਾਂ ਸਾਰਾ ਕੁਝ ਕੰਬਲ ਵਗੈਰਾ ਆਪਣੇ ਕੋਲ ਦਿੱਤੇ ਜਾਂਦੇ ਨੇ ਇੱਥੇ?
ਹਾਂਜੀ, ਕੰਬਲ, ਰਜਾਈਆਂ, ਜੂਸਰ, ਪ੍ਰੈਸ, ਪੱਖੇ, ਹਨਾ, ਇੰਡਕਸ਼ਨ, ਹਰ ਆਈਟਮ ਜਿਹੜੀ ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਮਿਲਦੀ ਹੈ।
ਸਾਰਾ ਕੁਝ ਇੱਕੋ ਛੱਤ ਦੇ ਨੀਚੇ ਮਿਲੂਗਾ ਆਪਾਂ ਨੂੰ ਉਰੇ।
ਹਾਂਜੀ, ਸਪੈਸ਼ਲ ਤੁਸੀਂ ਦੇਖੋ ਗੀਜ਼ਰਾਂ ਦੇ ਨਾਲ ਆਫਰ ਚੱਲ ਰਹੀ ਹੈ। ਪੁਰਾਣਾ ਗੀਜ਼ਰ ਕਿਸੇ ਕੋਲੇ ਪਿਆ, ਉਹ ਵੀ 2000 ਚ ਕੱਟਿਆ ਜਾਂਦਾ ਹੈ।
ਠੀਕ ਹੈ।
10K, 15K ਦੇ ਵਿੱਚ ਇਹ ਸਕੀਮ ਵੀ, ਇਹ ਸਾਰਾ ਕੁਝ ਕਾਊਂਟ ਹੁੰਦਾ ਹੈ।
ਹੂੰ।
ਇਸੇ ਤਰ੍ਹਾਂ ਹਰੇਕ ਸੋਫੇ ਤੇ ਤੁਸੀਂ ਦੇਖੋ ਹੀਟਰ ਪਿਆ, ਹੀਟਰ ਤਾਂ ਦੇਣਾ ਹੀ ਦੇਣਾ ਹੈ।
ਹੂੰ। ਤੇ ਸਕੀਮ ਵੀ ਚੱਲਦੀ ਪਈ ਆ।
ਸਕੀਮ ਵੀ ਚੱਲਦੀ ਪਈ ਹੈ ਹਰੇਕ ਦੇ ਨਾਲ। ਤੁਸੀਂ ਦੇਖੋ ਸਕ੍ਰੈਚ ਕਾਰਡ ਤੇ ਗਿਫਟ ਕੂਪਨ, ਇਹ ਬਿਲਕੁਲ ਜਿਹੜਾ ਸਕ੍ਰੈਚ ਕਾਰਡ ਹੈ ਤੇ ਗਿਫਟ ਕੂਪਨ ਹੈ, ਫ੍ਰੀ ਦਿੱਤਾ ਜਾ ਰਿਹਾ 10K 15K ਦੇ ਨਾਲ।
ਹਾਂਜੀ, ਆਪਾਂ ਇੱਥੇ ਵੀ ਸਕ੍ਰੈਚ ਕਰ ਸਕਦੇ ਇਹਨਾਂ ਨੂੰ।
ਨਾਲ ਇੱਥੇ ਵੀ ਸਕ੍ਰੈਚ ਕਰ ਸਕਦੇ ਹੋ ਜੀ। ਔਰ ਨਾਲ ਇਹ ਮੋਟਰਸਾਈਕਲ ਦਾ ਕੂਪਨ ਤੇ ਨਾਲ ਹੀ ਇਹ ਫ੍ਰੀ ਗਿਫਟ ਦਾ ਕੂਪਨ ਇਹ ਵੀ ਦਿੱਤਾ ਜਾ ਰਿਹਾ।
ਹਾਂਜੀ।
ਇਹਨੂੰ ਵੀ ਆਪਾਂ ਸਕ੍ਰੈਚ ਕਰਕੇ ਦੇਖ ਲੈਂਦੇ ਹਾਂ।
ਹੂੰ। ਤੇ 31 ਮਾਰਚ ਤੱਕ ਆਫਰ ਚੱਲਣੀ ਹੈ, ਪਹਿਲੇ 500 ਬੰਦਿਆਂ ਨੂੰ ਕਹਿੰਦੇ ਜੀ ਇਹ ਸਕੀਮ ਦਾ ਜਿਹੜਾ ਫਾਇਦਾ ਲੈ ਸਕਦੇ ਨੇ।
ਹਾਂਜੀ,
6100 ਰੁਪਏ ਜੀ
6100 ਰੁਪਏ ਆ ਗਿਆ। ਮੰਨ ਲਓ ਇਹ 15,000 ਦਾ ਸੋਫਾ ਹੈ ਤਾਂ 6100 ਤਾਂ ਇਹੀ ਮਾਫ ਹੋ ਗਿਆ ਇਹਦੇ ਵਿੱਚੋਂ, ਹਾਂ ਮਾਈਨਸ ਹੋ ਜਾਊਗਾ।
ਮਾਈਨਸ ਹੋ ਜਾਊਗਾ।
ਨਾਲ ਹੀਟਰ ਫ੍ਰੀ ਮਿਲਣਾ ਹੀ ਮਿਲਣਾ ਤੇ ਨਾਲ ਹੀ ਇਹ ਸਕ੍ਰੈਚ ਕਾਰਡ ਮਿਲ ਗਿਆ, ਇਹਦੇ ਵਿੱਚ LED smart, ਹਾਂ ਸਮਾਰਟ LED ਮਿਲ ਗਈ, ਨਾਲ ਹੀਟਰ ਮਿਲ ਗਿਆ, ਨਾਲ ਹੀ 6100 ਰੁਪਇਆ ਮਿਲ ਗਿਆ, ਨਾਲ ਹੀ 31 ਮਾਰਚ ਵਾਲਾ ਮੋਟਰਸਾਈਕਲ ਦਾ ਕੂਪਨ ਮਿਲ ਗਿਆ, ਨਾਲ ਇਹਦੇ ਵਿੱਚੋਂ ਵੀ ਗਾਰੰਟੀ 'ਚ 12 ਮਹੀਨਿਆਂ 'ਚ ਗਿਫਟ ਨਿਕਲਣਾ ਹੀ ਨਿਕਲਣਾ, ਖਾਲੀ ਨਹੀਂ ਜਾਂਦਾ ਜੀ।
ਹਾਂਜੀ। LED ਨਿਕਲ ਗਈ। ਹੂੰ। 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 ਤੇ ਪਹੁੰਚਣਾ ਕਿੱਥੇ ਜੀ ਆਪਾਂ? ਜੇਕਰ ਹਾਈਵੇ ਤੇ ਕਰ ਰਹੇ ਹਾਂ ਆਪਾਂ, ਨੈਸ਼ਨਲ ਹਾਈਵੇ ਦਿੱਲੀ ਵਾਲਾ, ਪਹੁੰਚਣਾ ਕਿੱਥੇ?
ਹਾਂ, ਇੱਕ ਬਿਲਕੁਲ ਬਹੁਤ ਵਧੀਆ ਸਵਾਲ ਹੈ ਤੁਹਾਡਾ।
ਐਡਰੈਸ ਵੀ ਦੱਸ ਦਿਓ ਇੱਕ ਵਾਰੀ।
ਇਹ ਹਾਈਵੇ ਚੱਲ ਰਿਹਾ ਜੀ ਦਿੱਲੀ ਸ੍ਰੀ ਅੰਮ੍ਰਿਤਸਰ ਸਾਹਿਬ, ਔਰ ਇਹਦੇ ਉੱਤੇ ਸਰਹੰਦ ਸ਼ਹਿਰ ਪੈਂਦਾ ਹੈ।
ਹਾਂਜੀ।
ਬਾਬਾ ਬੰਦਾ ਸਿੰਘ ਬਹਾਦਰ ਬੱਸ ਅੱਡਾ ਹੈ, ਉਹਦੇ ਨਾਲ ਹੀ ਸਾਡਾ GT road ਦੇ ਉੱਪਰ ਹੀ ਸ਼ੋਰੂਮ ਹੈ।
ਹਾਂਜੀ।
ਸਾਹਮਣੇ ਇੰਡੀਅਨ ਆਇਲ ਦਾ ਪੈਟਰੋਲ ਪੰਪ ਹੈ, ਉਹਦੇ ਨਾਲ ਹੀ ਬਿਜਲੀ ਬੋਰਡ ਦਫ਼ਤਰ ਹੈ, ਉਹਦੇ ਓਪੋਜਿਟ ਸਾਡਾ ਸ਼ੋਰੂਮ ਹੈ ਈਜੀ Life store.
ਠੀਕ ਹੈ ਜੀ। ਹੂੰ।
ਈਜੀ ਲਾਈਫ ਸਟੋਰ ਹੈ ਦੋਸਤੋ, ਇੱਥੇ ਆ ਜਾਓ ਫਟਾਫਟ। ਔਰ ਧੀਆਂ ਭੈਣਾਂ ਦੇ ਵਿਆਹ ਚੱਲ ਰਹੇ ਨੇ, ਆਪਾਂ ਨੂੰ ਪਤਾ ਹੈ ਅੱਗੇ ਸੀਜ਼ਨ ਆ ਰਿਹਾ ਗਰਮੀਆਂ ਦਾ। ਸਰਦੀਆਂ ਦੇ ਲਈ ਤੁਸੀਂ ਗੀਜ਼ਰ ਹੀਟਰ ਲੈ ਜਾਓ, ਗਰਮੀਆਂ ਦੇ ਲਈ ਤੁਸੀਂ ਕੂਲਰ ਏਸੀ ਲੈ ਜਾਓ, ਫਰਿੱਜ ਲੈ ਜਾਓ, ਹਰੇਕ ਦੇ ਨਾਲ ਇਹ 31 ਮਾਰਚ ਤੋਂ ਪਹਿਲਾਂ ਪਹਿਲਾਂ ਜਿਹੜੀ ਸਕੀਮ ਹੈ।
ਤੇ ਹੁਣ ਤਾਂ ਲੱਗਦਾ ਵੀ ਸਾਰੇ ਸਰਹੰਦ ਨੂੰ ਕਿਤੇ ਨਾ ਕਿਤੇ ਪਤਾ ਹੀ ਹੋਣਾ ਵੀ ਈਜ਼ੀ ਲਾਈਫ ਵਾਲੇ ਸਕੀਮਾਂ ਕੱਢਦੇ ਰਹਿੰਦੇ, ਚੱਲਦੀ ਰਹਿੰਦੀ ਸਕੀਮਾਂ ਇਹਨਾਂ ਦੀਆਂ।
ਹਾਂਜੀ, ਉਹ ਗਾਹਕ ਦਾ ਵੀ ਬਹੁਤ ਵੱਡਾ ਫਾਇਦਾ, ਇਸ ਕਰਕੇ ਗਾਹਕ ਇਹ ਸਾਡੀ ਵੀਡੀਓ ਨੂੰ ਬਹੁਤ ਸ਼ੇਅਰ ਕਰਦਾ, ਅੱਗੇ ਕਸਟਮਰ ਜਿਹੜਾ ਹੈਗਾ ਗਾਹਕ ਗਾਹਕ ਨੂੰ ਭੇਜਦਾ ਵੀ ਉੱਥੇ ਜਾਓ।
ਹੂੰ ਹੂੰ ਹੂੰ
ਸਾਨੂੰ ਤਾਂ ਮਤਲਬ ਪਤਾ ਹੀ ਨਹੀਂ ਲੱਗਦਾ, ਸਾਨੂੰ ਤਾਂ ਬਾਅਦ ਚ ਪਤਾ ਲੱਗਦਾ।
ਹੂੰ
ਉਹ ਕਹਿੰਦੇ ਨੇ ਵੀ ਸਾਨੂੰ ਤਾਂ ਜੀ ਉਹਨਾਂ ਨੇ ਭੇਜਿਆ, ਸਰਦਾਰ ਮੱਖਣ ਸਿੰਘ ਜੀ ਨੇ ਭੇਜਿਆ, ਸਰਦਾਰ ਭੋਲਾ ਸਿੰਘ ਜੀ ਨੇ ਭੇਜਿਆ।
ਹਾਂਜੀ ਸਰ, ਜਿੱਦਾਂ ਇਹ ਚੁੱਲ੍ਹੇ ਵਗੈਰਾ ਪਏ ਨੇ, ਇਹਨਾਂ ਦੇ ਉੱਪਰ ਵੀ ਆਫਰ ਚੱਲਦੀ ਹੈ ਜੀ ਕੋਈ?
ਇਹਨਾਂ ਦੇ ਉੱਪਰ ਵੀ ਆਫਰ ਹੈ ਜੀ, ਉਹਦੇ ਵਿੱਚ 10K 15K ਦੇ ਵਿੱਚ ਇਹ ਐਡ ਹੋ ਜਾਂਦੇ ਨੇ, ਜੁੜ ਜਾਂਦੇ ਨੇ।
ਹੂੰ
ਹਰੇਕ ਉਹ ਸਕ੍ਰੈਚ ਕਾਰਡ, ਉਹ ਸਾਰਾ ਕੁਝ ਇਹਦੇ ਨਾਲ ਮਿਲਦਾ।
ਠੀਕ ਹੈ। ਜਿਹੜੀ 11,000 ਦੀ ਸ਼ਗਨ ਸਕੀਮ ਬਾਰੇ ਸਰ ਗੱਲ ਕਰ ਰਹੇ ਨੇ, ਸਰ ਕਿੱਥੋਂ ਇਹ ਸਾਰਾ ਕੰਬੋ ਆਫਰ ਹੈ ਜੀ?
ਇਹ ਕੰਬੋ ਆਫਰ ਹੈ ਜੀ। ਹੁਣ ਆਪਾਂ ਦੇਖਦੇ ਹਾਂ ਕਿ ਗਰੀਬ ਆਦਮੀ ਵਿਚਾਰਾ, ਹੁਣ ਧੀਆਂ ਭੈਣਾਂ ਤਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਹੁਣ ਇੱਕਦਮ ਸੋਨੇ ਦਾ ਸਾਰਾ, ਕੱਪੜੇ ਲੀੜੇ ਦਾ, ਮਠਿਆਈਆਂ ਦਾ ਵਜਨ ਪੈ ਜਾਂਦਾ।
ਹਾਂਜੀ। ਹੂੰ ਹੂੰ ਹਾਂਜੀ।
ਆਪਾਂ ਫਰਨੀਚਰ ਵੀ ਦੇਖਣਾ ਵੀ ਹਰ ਜਗ੍ਹਾ ਤੇ ਘੁੰਮ ਕੇ ਦੇਖਦੇ ਹਾਂ, ਆਪਾਂ ਨੂੰ ਉਹੀ ਫਰਨੀਚਰ ਲੱਖ ਸਵਾ ਲੱਖ ਦਾ ਪੈਂਦਾ।
ਹੂੰ ਹਾਂਜੀ।
ਹੁਣ ਜਿਹੜੇ ਸਾਡੇ ਮਾਲਕ ਨੇ ਉਹ ਇਸ ਚੀਜ਼ ਦੇ ਉੱਤੇ ਬਹੁਤ ਵਧੀਆ ਧਿਆਨ ਰੱਖਦੇ ਨੇ ਕਿ ਗਰੀਬਾਂ ਲਈ ਹੋਵੇ ਚਾਹੇ ਅਮੀਰਾਂ ਲਈ ਹੋਵੇ, ਉਹ ਇਹਦੇ ਵਿੱਚ ਕੋਈ ਆਈਟਮ ਜਿਹੜੀ ਐਡ ਆਨ ਵੀ ਕਰ ਸਕਦੇ ਨੇ।
ਹੂੰ
ਜਿਹੜੀ ਇਹ ਕੰਬੋ ਬਣਾਇਆ ਗਿਆ, ਸਿਰਫ ਜੋ ਇਹਦੇ ਉੱਤੇ ਖਰਚਾ ਆ ਉਹੀ ਇਹਦੀ ਕਾਸਟ ਰੱਖੀ ਗਈ ਹੈ, ਇਹ ਤੇ ਕੋਈ ਪ੍ਰੋਫਿਟ ਨਹੀਂ ਲਿਆ ਜਾ ਰਿਹਾ, ਕੁਝ ਨਹੀਂ ਲਿਆ ਜਾ ਰਿਹਾ, ਔਰ ਨਾਲ ਉਲਟਾ 11,000 ਰੁਪਇਆ ਸ਼ਗਨ ਸਕੀਮ ਦਿੱਤੀ ਜਾ ਰਹੀ ਹੈ।
ਹਾਂਜੀ। ਠੀਕ ਹੈ ਜੀ। ਪਰਿਵਾਰਾਂ ਦਾ ਫਾਇਦਾ ਹੋ ਰਿਹਾ।
ਪਰਿਵਾਰਾਂ ਦਾ ਫਾਇਦਾ ਹੋ ਰਿਹਾ। ਜਿਵੇਂ ਤੁਸੀਂ ਲਾ ਲਓ ਇਹ LED panel ਹੈ, ਉਹ ਚੇਂਜ ਕਰਕੇ ਜਿਹੜਾ ਉਹਨੂੰ ਕਲਰ ਪਸੰਦ ਆ ਉਹ ਵੀ ਲੈ ਸਕਦਾ, ਆਪਸ਼ਨ ਹੈ।
ਹਾਂਜੀ। ਹੂੰ
ਨਾਲ ਇਹ LED ਹੈ, ਵਿੱਚੇ ਮਿਲੂਗੀ।
LED ਵਿੱਚੇ ਮਿਲੂਗੀ।
ਦੋ ਆਈਟਮਾਂ ਹੋ ਗਈਆਂ ਜੀ।
ਹਾਂਜੀ।
ਤੀਸਰਾ ਇਹ ਸ਼ੂ ਰੈਕ ਹੋ ਗਿਆ।
ਹੂੰ
ਚੌਥੀ ਇਹ ਅਲਮੀਰਾ ਹੋਵੇ, ਚਾਹੇ ਉਹ ਲੱਕੜ ਦੀ ਲੈ ਲੇ ਚਾਹੇ ਲੋਹੇ ਦੀ ਲੈ ਲੇ, ਉਹਦੀ ਮਰਜ਼ੀ ਹੈ, ਚੁਆਇਸ ਹੈ, ਬਦਲ ਕੇ ਲੈ ਸਕਦਾ।
ਠੀਕ ਹੈ ਜੀ। ਹਾਂਜੀ।
ਔਰ ਪੰਜਵਾਂ ਪ੍ਰੈਸ ਟੇਬਲ ਹੋ ਗਿਆ, ਛੇਵੀਂ ਪ੍ਰੈਸ ਹੋ ਗਈ, ਸੱਤਵਾਂ ਤੁਸੀਂ ਦੇਖ ਰਹੇ ਹੋ ਕਿੰਨਾ ਸ਼ਾਨਦਾਰ ਸੋਫਾ ਹੋ ਗਿਆ।
ਹੂੰ ਇਹ ਸੋਫਾ ਸੈੱਟ ਵਿੱਚ ਮਿਲੂਗਾ ਜੀ।
ਹਾਂਜੀ ਹਾਂ। ਅੱਠਵਾਂ ਇਹ ਟੇਬਲ ਹੋ ਗਿਆ, ਔਰ ਨੌਵਾਂ ਡਿਨਰ ਸੈੱਟ ਹੋ ਗਿਆ, ਔਰ 10ਵਾਂ ਡਰੈਸਿੰਗ ਟੇਬਲ ਹੋ ਗਿਆ, ਔਰ 11ਵਾਂ ਬੈੱਡ ਹੋ ਗਿਆ, 12ਵੇਂ ਗੱਦੇ ਹੋ ਗਏ, 13ਵਾਂ ਹੀਟਰ ਹੋ ਗਿਆ।
ਹੂੰ ਹਾਂਜੀ। ਹੂੰ
ਇੱਕ ਹੋਰ ਬਹੁਤ ਵੱਡੀ ਚੀਜ਼ ਤੁਸੀਂ ਦੇਖ ਰਹੇ ਹੋ ਇੱਧਰ, ਇਹ 11,000 ਰੁਪਿਆ ਹਰੇਕ ਧੀ ਭੈਣ ਨੂੰ ਸ਼ਗਨ ਦੇਣਾ ਹੀ ਦੇਣਾ। ਹਾਂ, ਜਿਹੜਾ ਵੀ ਆ ਗਿਆ, ਚਾਹੇ ਸਰਹੰਦ, ਮੋਰਿੰਡਾ, ਭਵਾਨੀਗੜ੍ਹ, ਜਿਹਨੂੰ ਜਿਹੜਾ ਸਟੋਰ ਸਾਡਾ ਨੇੜੇ ਪੈਂਦਾ ਉੱਥੇ ਆ ਗਿਆ, ਹਰੇਕ ਨੂੰ 11,000 ਰੁਪਿਆ ਧੀ ਭੈਣ ਨੂੰ ਇਹ ਦੇਣਾ ਹੀ ਦੇਣਾ।
11,000 ਰੁਪਇਆ। ਹੂੰ ਹੂੰ ਹੂੰ
ਔਰ ਨਾਲ ਇਹ 11 ਮੋਟਰਸਾਈਕਲ ਦੇ ਜਿਹੜੇ ਕੂਪਨ ਨੇ, ਇਹ ਵੀ ਚੱਲੂਗੀ, ਮੋਟਰਸਾਈਕਲ ਦੇ ਕੂਪਨ ਦੇਣੇ ਹੀ ਦੇਣੇ ਨੇ 11।
ਇਹ ਜਿਹੜੀ ਸਕੀਮ ਹੈ ਇਹ ਵੀ ਚੱਲੂਗੀ ਨਾਲ, ਮੋਟਰਸਾਈਕਲ ਵਾਲੀ ਹੋਵੇ। ਹਾਂਜੀ।
ਇਸ ਕਰਕੇ ਦੋਸਤੋ ਇਸ ਵੀਡੀਓ ਨੂੰ ਲਾਈਕ, ਫੋਲੋ, ਸ਼ੇਅਰ ਕਰ ਦਿਓ। ਸਾਡਾ ਰੋਜੀ ਲਾਈਫ ਦਾ ਪੇਜ ਹੈ ਤੇ ਉੱਤੇ ਦੇਖ ਰਹੇ ਹੋ, ਇਹਨੂੰ ਵੀ ਫੋਲੋ ਕਰ ਲਿਓ, ਲਾਈਕ ਕਰ ਦਿਓ, ਤਾਂ ਕਿ ਕਿਸੇ ਧੀ ਭੈਣ ਦਾ, ਗਰੀਬ ਆਦਮੀ ਦਾ ਫਾਇਦਾ ਹੋ ਚੁੱਕੇ, ਕਿਉਂਕਿ ਆਪਾਂ ਸਾਰੇ ਧੀਆਂ ਭੈਣਾਂ ਵਾਲੇ ਹਾਂ।
ਹੂੰ ਹੂੰ
ਇੱਕ ਵਾਰੀ ਆਪਾਂ ਸਮਾਨ ਦੇਣਾ, ਵਾਰ-ਵਾਰ ਤਾਂ ਦੇਣਾ ਨਹੀਂ ਹੁੰਦਾ।
ਹਾਂਜੀ। ਹਾਂਜੀ, ਇੱਕੋ ਵਾਰ ਚੀਜ਼ ਜੁੜਦੀ ਹੈ।
ਉਹੀ ਤੁਸੀਂ ਆ ਕੇ ਖੁਦ ਚੈੱਕ ਕਰੋ। ਇਹ ਸਾਡਾ ਸੈਟਅਪ ਲੱਗਿਆ ਹੋਇਆ, ਤੁਸੀਂ ਦੇਖ ਰਹੇ ਹੋ ਸਾਰਾ ਕੁਆਲਿਟੀ।
ਹੂੰ ਹੂੰ ਸਪੈਸ਼ਲ ਕਮਰੇ ਦੇ ਵਿੱਚ ਲਾਇਆ ਹੋਇਆ ਵੀ ਪਰਿਵਾਰ ਆਣ ਕੇ ਤੇ ਬੈਠੇ ਤਸੱਲੀ ਨਾਲ ਦੇਖੇ।
ਹਾਂਜੀ ਹਾਂ, ਪੂਰਾ ਤਸੱਲੀ ਨਾਲ ਦੇਖੇ। ਸਾਨੂੰ ਕਈ ਵਾਰ ਫੋਨ ਆਉਂਦੇ ਨੇ ਬਾਹਰੋਂ, ਇਟਲੀ ਤੋਂ ਆ ਜਾਂਦਾ ਕੋਈ, ਕੈਨੇਡਾ ਤੋਂ ਆ ਜਾਂਦਾ ਵੀ ਅਸੀਂ ਤੁਸੀਂ ਭੇਜ ਦਿਓ।
ਹੂੰ ਹੂੰ
ਅਸੀਂ ਫਿਰ ਵੀ ਕਹਿੰਦੇ ਆ ਵੀ ਜਿਨ੍ਹਾਂ ਨੇ ਲੈਣਾ ਉਹ ਆ ਕੇ ਚੈੱਕ ਕਰ ਲਏ ਜੀ, ਕਿਉਂ ਭੇਜ ਤਾਂ ਅਸੀਂ ਦੇਵਾਂਗੇ, ਸਾਨੂੰ ਤਾਂ ਕੁਝ ਨਹੀਂ, ਸਾਡਾ ਤਾਂ ਵਿਕਣਾ ਹੀ ਹੈ, ਪਰ ਤਸੱਲੀ ਇਹ ਹੈ ਕਿ ਆਪਾਂ ਬਾਰ-ਬਾਰ ਨਹੀਂ ਦੇ ਸਕਦੇ, ਇੱਕ ਵਾਰੀ ਦੇਣਾ ਹੈ।
ਚੈੱਕ ਕਰ ਲਓ। ਹਾਂਜੀ ਹਾਂਜੀ। ਹੂੰ
ਸਾਰੀ ਚੀਜ਼ ਚੈੱਕ ਕਰਕੇ ਜੇ ਕੋਈ ਐਡ ਆਨ ਕਰਨੀ ਹੈ ਚੀਜ਼, ਐਡ ਆਨ ਕਰ ਸਕਦਾ ਹੈ। ਨਹੀਂ ਤੁਸੀਂ ਦੇਖ ਲਓ, ਜਿਹੜੀ ਲੱਖ ਰੁਪਏ ਦੀ ਚੀਜ਼ ਹੈ ਸਿਰਫ 59,000 ਦੀ ਰਹਿ ਜਾਂਦੀ ਹੈ, ਉਹ ਵੀ 13 ਆਈਟਮਾਂ ਕਿੰਨੀਆਂ ਸ਼ਾਨਦਾਰ। ਸਾਰੇ ਜਿਹੜੇ ਦਰਸ਼ਕ ਵੀਡੀਓ ਨੂੰ ਦੇਖ ਰਹੇ ਨੇ, ਵੱਧ ਤੋਂ ਵੱਧ ਧੀਆਂ ਭੈਣਾਂ ਦੇ ਨਾਂ ਤੇ ਇਸ ਨੂੰ ਲਾਈਕ ਫੋਲੋ ਕਰਕੇ ਸ਼ੇਅਰ ਜ਼ਰੂਰ ਕਰ ਦਿਓ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਧੰਨਵਾਦ।